ਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਸਾਥੀ ਜਿਹੜੇ ਨੇ Punjab ਵਾਲੇ ਪਾਸੇ ਨੂੰ ਆਉਣ ਦੀਆਂ ਤਸਵੀਰਾਂ ਜਿਹੜੀਆਂ ਨੇ ਉਹਨਾਂ ਦੀਆਂ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪਿਛਲੇ ਲੰਬੇ ਸਮੇਂ ਤੋਂ ਵੱਡੇ ਪੱਧਰ ਦੇ ਉੱਪਰ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਪਈ ਸੀ ਕਿ ਜਦੋਂ ਐਨਐਸਏ ਖਤਮ ਹੋ ਜਾਏਗੀ, ਉਸ ਤੋਂ ਬਾਅਦ ਕੀ ਉਹਨਾਂ ਨੂੰ Punjab ਲਿਆਂਦਾ ਜਾਏਗਾ। ਕੁਝ ਕੁ ਜਾਣਕਾਰੀਆਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਹੋ ਸਕਦਾ ਐਨਐਸਏ ਦੁਬਾਰਾ ਲਗਾ ਦਿੱਤੀ ਜਾਵੇ, ਪਰ ਬਹੁਤ ਸਾਰੀਆਂ ਚਰਚਾਵਾਂ ਦੇ ਵਿੱਚ ਕੁਝ ਕੁ ਸੁਖਾਲੀਆਂ, ਕੁਝ ਕੁ ਸੁਖਾਵੀਆਂ ਖਬਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਈਆਂ, ਜਿਸ ਦੇ ਵਿੱਚ ਹੁਣ ਤਸਵੀਰਾਂ ਜਿਹੜੀਆਂ ਨੇ ਪਹਿਲੀਆਂ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਹੜੀਆਂ ਤੁਹਾਡੇ ਨਾਲ ਵੀ ਇਸ ਵਕਤ ਹਮਦਰਦ ਟੀਵੀ ਦੇ ਉੱਪਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਇੱਕ ਇੱਕ ਕਰਕੇ ਹਰੇਕ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਦੇ ਬਾਰੇ ਬਹੁਤ ਸਾਰੀਆਂ ਚਰਚਾਵਾਂ ਇਹ ਵੀ ਛਿੜੀਆਂ ਕਿ ਭਾਈ ਉਹ ਸਿੱਖੀ ਸਰੂਪ ਦੇ ਵਿੱਚ ਨਹੀਂ, ਹੁਣ ਉਹਨਾਂ ਦੀ ਇਹ ਤਸਵੀਰ, ਹੁਣ ਉਹਨਾਂ ਦੀ ਇਹ ਵੀਡੀਓ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਬਾਣਾ ਵੀ ਪਾ ਰੱਖਿਆ ਹੈ, ਨਾਲ ਦੀ ਨਾਲ ਉਹਨਾਂ ਦੀ ਵੇਸ਼ਭੂਸ਼ਾ ਤੋਂ ਦੇਖ ਕੇ ਲੱਗਦਾ ਕਿ ਉਹਨਾਂ ਦੇ ਵੱਲੋਂ ਤਮਾਮ ਇਹ ਸਥਿਤੀਆਂ ਦੇ ਵਿੱਚ ਹੁਣ ਆਪਣੇ ਆਪ ਨੂੰ ਪੱਕਾ ਕਰ ਲਿਆ ਗਿਆ। ਵੱਡੇ ਪੱਧਰ ਦੇ ਉੱਪਰ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਕਿਤੇ ਨਾ ਕਿਤੇ ਹੋ ਸਕਦਾ ਕਿ ਐਨਐਸਏ ਦੁਬਾਰਾ ਲਗਾ ਦਿੱਤੀ ਜਾਵੇ। ਸੱਤ ਸਾਥੀਆਂ ਦੇ ਉੱਪਰ ਐਨਐਸਏ ਜਿਹੜੀ ਉਹ ਖਤਮ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਚਾਰ ਜਿਹੜੇ ਨੇ ਉਹਨਾਂ ਨੂੰ Punjab ਲਿਆਂਦਾ ਜਾ ਰਿਹਾ ਹੈ। ਉਥੋਂ ਡਿਬਰੂਗੜ੍ਹ ਤੋਂ ਆ ਚੱਲਿਆ ਹੋਇਆ ਜਹਾਜ਼ ਜਿਹੜਾ ਉਹ ਦਿੱਲੀ ਪਹੁੰਚਣਾ ਤੇ ਦਿੱਲੀ ਤੋਂ ਬਾਅਦ ਇਹ ਜਿਹੜਾ ਰੁਖ ਅਖਤਿਆਰ ਕੀਤਾ ਜਾਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ। ਹਵਾਈ ਜਹਾਜ਼ ਦੇ ਰਾਹੀਂ Punjab ਪਹੁੰਚਣ ਦੇ ਲਈ ਤਮਾਮ ਕਾਰਵਾਈਆਂ ਜਿਹੜੀਆਂ ਨੇ ਬੀਤੇ ਕੱਲ ਤੋਂ ਹੀ ਆਰੰਭ ਦਿੱਤੀਆਂ ਗਈਆਂ ਸੀ। ਸੋ ਇਸ ਵਕਤ ਵੱਡੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਵੱਡੇ ਪੱਧਰ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਪ੍ਰਚਾਰੀਆਂ ਜਾ ਰਹੀਆਂ ਸੀ। ਮਨ ਦੇ ਵਿੱਚ ਖਦਸ਼ਾ ਜਿਹੜਾ ਸੀ ਉਹ ਇਹ ਵੀ ਮੰਡਰਾ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਇਹਨਾਂ ਸਾਥੀਆਂ ਦੇ ਉੱਪਰ ਦੁਬਾਰਾ ਜਿਹੜੀ ਹੈ ਐਨਐਸਏ ਲੱਗ ਸਕਦੀ ਹੈ। ਪਰ ਰਾਹਤ ਦੀ ਖਬਰ ਉਹਨਾਂ ਤਮਾਮ ਸਮਰਥਕਾਂ ਦੇ ਲਈ, ਰਾਹਤ ਦੀ ਖਬਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਚਾਹਣ ਵਾਲੇ ਲੋਕਾਂ ਦੇ ਲਈ ਇਹ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਕੁਝ ਸਾਥੀ ਜਿਹੜੇ ਨੇ ਉਹਨਾਂ ਨੂੰ Punjab ਲਿਆਂਦਾ ਜਾ ਰਿਹਾ ਹੈ ਤੇ ਬੀਤੇ ਕੱਲ ਵੀ ਤੁਹਾਡੇ ਨਾਲ ਖਬਰਾਂ ਸਾਂਝੀਆਂ ਕੀਤੀਆਂ ਸੀ ਕਿ ਇਸ ਵਕਤ ਇਹ ਜਿਹੜੀ ਸਥਿਤੀ ਬਣੀ ਪਈ ਆ ਉਸ ਦੇ ਵਿੱਚ ਕੁਝ ਲੋਕ ਤਾਂ ਜ਼ਰੂਰ ਇਹ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਆ ਛੱਡਿਆ ਜਾਣਾ ਚਾਹੀਦਾ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਪਰ ਉਹਨਾਂ ਦੀ ਐਨਐਸਏ ਨੂੰ ਅਜੇ ਥੋੜਾ ਵਕਫਾ ਪਿਆ। ਪਰ ਨਾਲ ਦੀ ਨਾਲ ਜਿਹੜੇ ਸੱਤ ਲੋਕਾਂ ਦੇ ਉੱਪਰ ਐਨਐਸਏ ਮੁੱਕੀ ਹੈ, ਉਹਨਾਂ ਦੇ ਵਿੱਚ ਦਲਜੀਤ ਸਿੰਘ ਕਲਸੀ, ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਸੀ ਕਿ ਭਾਈ ਉਹਨਾਂ ਦੇ ਵੱਲੋਂ ਪੈਸੇ ਦਾ ਆਦਾਨ ਪ੍ਰਦਾਨ ਕੀਤਾ ਗਿਆ ਹੈ, ਵੱਡੇ ਪੱਧਰ ਦੇ ਉੱਪਰ ਆਦਾਨ ਪ੍ਰਦਾਨ ਕੀਤਾ ਗਿਆ ਤੇ ਜਿਸ ਦੇ ਨਾਲ ਐਸੀਆਂ ਕੁਝ ਕਾਰਵਾਈਆਂ ਕੀਤੀਆਂ ਗਈਆਂ ਨੇ ਜਿਹੜੀਆਂ ਕਿ ਪੁਲਿਸ ਦੇ ਅੱਖਾਂ ਦੇ ਵਿੱਚ ਰੜਕੀਆਂ, ਨੈਸ਼ਨਲ ਸਿਕਿਉਰਿਟੀ ਐਕਟ ਤੱਕ ਉਹਨਾਂ ਦੇ ਉੱਪਰ ਲਾਉਣਾ ਪਿਆ। ਸੋ ਉਹਨਾਂ ਦੇ ਵਕੀਲ ਸਾਹਿਬਾਨ ਦੇ ਵੱਲੋਂ ਬੀਤੇ ਕੱਲ੍ਹ ਇਹ ਜਾਣਕਾਰੀਆਂ ਦਿੱਤੀਆਂ ਗਈਆਂ ਕਿ ਭਾਈ ਅਸੀਂ ਪਟੀਸ਼ਨ ਜਿਹੜੀ ਆ Punjab ਸਰਕਾਰ ਦੇ ਖਿਲਾਫ ਪਾਈ ਹੋਈ ਉਸ ਨੂੰ ਵਾਪਸ ਨਹੀਂ ਲੈਣਾ ਚਾਹੁੰਦੇ, ਕਿਉਂਕਿ ਸਾਨੂੰ ਅਜੇ ਵੀ ਸ਼ੱਕ ਤੇ ਸ਼ੰਕਾ ਹੈ ਕਿ Punjab ਸਰਕਾਰ ਦੇ ਵੱਲੋਂ ਹੋ ਸਕਦਾ ਐਨਐਸਏ ਦੁਬਾਰਾ ਲਗਾ ਦਿੱਤੀ ਜਾਵੇ।
ਪਰ ਇਸ ਸਭ ਦੇ ਦਰਮਿਆਨ ਇਹ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੋ ਜਾਂਦਾ ਹੈ। ਇਹ ਤਸਵੀਰ ਜਿਹੜੀ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀ ਹੈ, ਇਸ ਦੇ ਵਿੱਚ ਇਸ ਜਿਹੜਾ ਕਹਿ ਲਈਏ ਕੇਸਰੀ ਰੰਗ ਦਾ ਦਮਾਲਾ ਬੰਨਿਆ ਹੋਇਆ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦਿਖਾਈ ਦੇ ਰਿਹਾ ਹੈ। ਲਗਾਤਾਰ ਬਹੁਤ ਸਾਰੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਸ ਖਬਰ ਨੂੰ, ਇਸ ਅਪਡੇਟ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿੱਤਾ ਜਾਵੇ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਪੁਖਤਾ ਜਾਣਕਾਰੀਆਂ ਜਿਹੜੀਆਂ ਨੇ ਇਸ ਵਕਤ ਦੀਆਂ ਪਹੁੰਚ ਸਕਣ। ਇੱਕ ਏਅਰਪੋਰਟ ਦੀ ਤਸਵੀਰ ਜਿਹੜੀ ਆ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਏਅਰਪੋਰਟ ਤੋਂ ਸਮਾਨ ਕੱਢਿਆ ਜਾ ਰਿਹਾ, ਦੂਸਰੀਆਂ ਗੱਡੀਆਂ ਦੇ ਵਿੱਚ ਰੱਖਿਆ ਜਾ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਇੱਕ ਕਰਕੇ ਲਗਾਤਾਰਤਾ ਦੇ ਵਿੱਚ ਵੱਖ-ਵੱਖ ਪਲੇਟਫਾਰਮਾਂ ਦੇ ਉੱਪਰ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਵਾਇਰਲ ਹੋ ਰਹੀਆਂ ਨੇ। ਇਸੇ ਸਭ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਲਗਾਤਾਰ ਨਿਗਾਹਾਂ ਜਿਹੜੀਆਂ ਸੀ ਉਹ ਟਿਕੀਆਂ ਹੋਈਆਂ ਸੀ ਤੇ ਇਸ ਵਕਤ ਉਹਨਾਂ ਨਿਗਾਹਾਂ ਟਿਕੀਆਂ ਹੋਈਆਂ ਦੇ ਫਲਸਰੂਪ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਆਉਣੀਆਂ ਬਾਹਰ ਸ਼ੁਰੂ ਹੋ ਚੁੱਕੀਆਂ ਨੇ। ਲਗਾਤਾਰ ਵੱਡੇ ਪੱਧਰ ਦੇ ਉੱਪਰ ਇਹ ਗੱਲ ਪ੍ਰਚਾਰੀ ਜਾ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਤਾਂ ਛੱਡਿਆ ਜਾ ਰਿਹਾ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਲਿਆ ਕੇ ਅਜਨਾਲਾ ਥਾਣੇ ਕਾਂਡ ਦੇ ਬਾਬਤ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣੀ ਹੈ। ਕੁਝ ਹੀ ਸਮੇਂ ਦੇ ਵਿੱਚ ਉਹ ਵੀ ਤਸਵੀਰ ਆ ਜਿਹੜੀ ਆ ਕਲੀਅਰ ਹੋ ਜਾਏਗੀ। ਹਾਲਾਂਕਿ ਜਾਣਕਾਰੀਆਂ ਇਹ ਅਜੇ ਤੱਕ ਸਾਡੇ ਕੋਲੇ ਪਹੁੰਚੀਆਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਭਾਈ ਇਸ ਵਕਤ ਆ ਜਿਹੜਾ ਉਹਨਾਂ ਨੂੰ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਰੱਖਿਆ ਜਾਣਾ, ਕਿਉਂਕਿ ਅਜਨਾਲਾ ਥਾਣੇ ਦੇ ਵਿੱਚ ਪੁੱਛਗਿੱਛ ਵੀ ਕੀਤੀ ਜਾਏਗੀ। ਬਹੁਤ ਸਾਰੀਆਂ ਜਾਣਕਾਰੀਆਂ ਬਹੁਤ ਸਾਰੇ ਵੱਡੇ ਸਵਾਲਾਂ ਦੇ ਨਾਲ ਇਸ ਵਕਤ ਲਗਾਤਾਰ ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀਆਂ ਸੀ, ਪਰ ਇਹ ਸਭ ਦੇ ਦਰਮਿਆਨ ਇਹ ਤਸਵੀਰਾਂ ਜਿਹੜੀਆਂ ਨੇ ਇਹ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੇ ਸਵਾਲਾਂ ਦੇ ਜਵਾਬ ਰੂਪੀ ਕਾਰਵਾਈਆਂ ਬਣਦੀਆਂ ਦਿਖਾਈ ਦੇ ਰਹੀਆਂ ਨੇ। ਸੋ ਅੰਮ੍ਰਿਤਸਰ ਦੇ ਵਿੱਚ ਆ ਕੇ ਉਹਨਾਂ ਦੇ ਨਾਲ ਪੁਲਿਸ ਦੇ ਵੱਲੋਂ ਪੁੱਛਗਿੱਛ ਦੇ ਦੌਰਾਨ ਕੀ ਕੁਝ ਕਾਰਵਾਈਆਂ ਹੋਣਗੀਆਂ, ਇਹ ਸਾਰੀਆਂ ਖਬਰਾਂ ਜਿਹੜੀਆਂ ਨੇ ਲਗਾਤਾਰ ਵੱਡੇ ਪੱਧਰ ਦੇ ਉੱਪਰ ਆ ਬਣਦੀਆਂ ਤੇ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਪਣਪਦੀਆਂ ਦਿਖਾਈ ਦੇ ਰਹੀਆਂ ਨੇ। ਪਰ ਇਸ ਸਭ ਦੇ ਦਰਮਿਆਨ ਸਾਡੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਪਰ ਜੁੜ ਚੁੱਕੇ ਨੇ ਆ ਜਿਹੜੇ ਪ੍ਰਗਟ ਸਿੰਘ ਮੀਆਂਵਿੰਡ, ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਟੀਮ ਦੇ ਮੈਂਬਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਉਹ ਕੀ ਇਸ ਸਾਰੇ ਮਸਲੇ ਮਾਮਲੇ ਦੇ ਨਾਲ ਆ ਕਹਿ ਲਈਏ ਮਨ ਦੇ ਬਲਬਲੇ ਰੱਖਦੇ ਨੇ। ਨਾਲ ਦੀ ਨਾਲ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਜਦੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹਨਾਂ ਚਾਰ ਸਾਥੀਆਂ ਦੇ ਵੱਲੋਂ ਪਹੁੰਚਿਆ ਜਾਣਾ, ਉਸ ਤੋਂ ਬਾਅਦ ਕੀ ਕੁਝ ਕਾਰਵਾਈਆਂ, ਉਹਨਾਂ ਦੇ ਨਾਲ ਮੇਲ ਮਿਲਾਪ ਦੇ ਕੀ ਕੁਝ ਦੌਰ ਚੱਲਣਗੇ। ਪ੍ਰਗਟ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਪਰ। ਸਭ ਤੋਂ ਪਹਿਲਾਂ
ਮੈਂ ਪਹਿਲਾਂ ਬਹੁਤ ਬਹੁਤ ਧੰਨਵਾਦ ਹਮਦਰਦ ਟੀਵੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰੀਕੇ ਦੇ ਨਾਲ ਇਸ ਵਕਤ ਤਸਵੀਰਾਂ ਕੁਝ ਕੁ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਏਅਰਪੋਰਟ ਦੀਆਂ ਤਸਵੀਰਾਂ ਨੇ, ਪ੍ਰਧਾਨ ਮੰਤਰੀ ਬਾਜੇਕੇ ਜਿਹੜੇ ਨੇ ਉਹਨਾਂ ਦੀ ਸਮਾਨ ਇੱਕ ਗੱਡੀ ਚੋਂ ਦੂਸਰੇ ਗੱਡੀ ਦੇ ਵਿੱਚ ਰੱਖਣ ਦੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕੁਝ ਹੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਉਹ ਪਹੁੰਚ ਜਾਣਗੇ। ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਇਸ ਸਾਰੇ ਵਰਤਾਰੇ ਨੂੰ ਵੇਖ ਕੇ ਕੀ ਸੋਚਦੇ ਸਮਝਦੇ ਹੋ, ਕੀ ਮਨ ਦੇ ਵਿੱਚ ਵਲਵਲੇ ਨੇ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਅਸੀਂ ਉਹਨਾਂ ਦੇ ਵੇਖੋ ਜਿਹੜੇ ਰੂਪ ਆ ਭਾਈ ਆਪਣੇ ਪ੍ਰਧਾਨ ਮੰਤਰੀ ਬਾਜੇਕੇ ਸਾਹਿਬ, ਵੇਖੋ ਕਿੱਡਾ ਸੋਹਣਾ ਰੂਪ ਹੈ, ਕਿੱਡਾ ਉਹਨਾਂ ਦਾੜਾ ਮਹਾਰਾਜ ਦਾ ਬਾਣਾ ਪਾਇਆ, ਬਹੁਤ ਵਧੀਆ ਚੀਜ਼ ਹੈ।
ਹੂੰ ਬਾਜੇਕੇ ਸਾਹਿਬ, ਹੂੰ
ਵੇਖੋ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਹੇ ਹੋ ਤੇ ਉਹਨਾਂ ਨਾਲ ਹੈ, ਤੇ ਬਾਕੀ ਜਿਸ ਤਰ੍ਹਾਂ ਇਹ ਸਰਕਾਰ ਨੇ ਉਹਨਾਂ ਨੂੰ ਉੱਥੋਂ ਲਿਆ ਰਹੇ ਆ, ਅੱਗੇ ਉਹਨਾਂ ਨੇ ਸਰਕਾਰ ਦਾ ਹੀ ਬਿਆਨ ਆ, ਪ੍ਰਸ਼ਾਸਨ ਦਾ ਵੀ ਅੱਗੇ ਅਸੀਂ ਅਜਨਾਲੇ ਕੇਸ ਦੇ ਵਿੱਚ ਉਹਨਾਂ ਨੂੰ ਫੇਰ ਉਹਨਾਂ ਦੀ ਦੁਬਾਰਾ ਗ੍ਰਿਫਤਾਰੀ ਕਰਾਂਗੇ।
ਹੂੰ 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 ਹੂੰ
ਠੀਕ ਹੈ, ਉਹਨਾਂ ਦੀ ਗ੍ਰਿਫਤਾਰੀ ਕਰਨੀ ਹੈ, ਲੇਕਿਨ ਜਿਸ ਤਰ੍ਹਾਂ ਲਿਆ ਰਹੇ ਉਹਨਾਂ ਨੂੰ ਪਰਿਵਾਰ ਨੂੰ ਮਿਲਣਾ ਦਿੱਤਾ ਜਾਣਾ ਚਾਹੀਦਾ ਵਾ।
ਹੂੰ
ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਤੇ ਬਾਕੀ ਬੜੇ ਵਧੀਆ ਤਰੀਕੇ ਨਾਲ ਜਦੋਂ ਇਹਨਾਂ ਪੇਸ਼ ਕਰਨਾ ਵਾ ਤੇ ਅਸੀਂ ਜਾਵਾਂਗੇ ਮਿਲਣ ਉਹਨਾਂ ਨੂੰ ਜੀ।
ਹਾਂ ਹੂੰ ਜੀ, ਜਿਸ ਤਰੀਕੇ ਦੇ ਨਾਲ ਇਹ ਲਗਾਤਾਰ ਖਬਰਾਂ ਚੱਲ ਰਹੀਆਂ ਸੀ ਕਿ ਐਨਐਸਏ ਦੁਬਾਰਾ ਲੱਗ ਸਕਦੀ ਹੈ, ਹਾਲਾਂਕਿ ਦਲਜੀਤ ਸਿੰਘ ਕਲਸੀ ਜਿਹੜੇ ਨੇ ਉਹਨਾਂ ਦੇ ਵੱਲੋਂ ਪਟੀਸ਼ਨ ਵੀ ਨਹੀਂ ਵਾਪਸ ਲਈ ਗਈ। ਉਹਨਾਂ ਦੇ ਵਕੀਲ ਸਾਹਿਬਾਨ ਦਾ ਜਿਹੜਾ ਬਿਆਨ ਹੈ ਉਹਦੇ ਆਧਾਰ ਦੇ ਉੱਪਰ ਮੈਂ ਗੱਲ ਕਰ ਰਿਹਾ, ਉਹ ਕਹਿੰਦੇ ਕਿ ਅਜੇ ਵੀ ਸਾਨੂੰ ਸ਼ੱਕ ਤੇ ਸ਼ੰਕਾ ਹੈ ਕਿ ਕਿਤੇ ਦੁਬਾਰਾ ਐਨਐਸਏ ਨਾ ਲਾ ਦਿੱਤੀ ਜਾਵੇ। ਹਾਲਾਂਕਿ ਸੱਤ ਮੈਂਬਰ ਜਿਹੜੇ ਨੇ ਜਿਨ੍ਹਾਂ ਨੂੰ ਰਿਹਾ ਕੀਤਾ ਜਾਣਾ, ਜਿਨ੍ਹਾਂ ਦੀ ਐਨਐਸਏ ਖਤਮ ਹੋਈ ਹੈ, ਉਹਨਾਂ ਦੇ ਬਾਰੇ ਚਾਰ ਜਣਿਆਂ ਦੇ Punjab ਪਹੁੰਚਣ ਦੀ ਜਾਣਕਾਰੀ ਮਿਲੀ ਹੈ। ਇਹ ਲੱਗਦਾ ਕਿ ਕਿਸੇ ਤਰੀਕੇ ਦੇ ਨਾਲ Punjab ਲਿਆ ਕੇ ਦੁਬਾਰਾ ਇਹਨਾਂ ਕਾਰਵਾਈਆਂ ਕਰ ਦਿੱਤੀਆਂ ਜਾਣ, ਇਦਾਂ ਦਾ ਕੋਈ ਮਾਹੌਲ, ਕਿਸੇ ਤਰੀਕੇ ਦੀ ਕੋਈ ਜਾਣਕਾਰੀ ਹੈ?
ਨਹੀਂ, ਇਹੋ ਜਿਹੀ ਕੋਈ ਅਜੇ ਜਾਣਕਾਰੀ ਨਹੀਂ, ਕਿਉਂਕਿ ਜਿਸ ਤਰ੍ਹਾਂ ਆਪਣਾ ਕੱਲ ਅਜੇ ਭਾਈ ਸਾਹਿਬ ਦੀ ਤਰੀਕ ਹੀ ਕੋਰਟ ਦੇ ਵਿੱਚ, ਤੇ ਉੱਥੇ ਵੀ ਉਹਨਾਂ ਨੇ ਕੱਲ ਇਹੋ ਜੱਜ ਸਾਹਿਬ ਨੇ ਬਿਆਨ ਦਿੱਤਾ ਹੈ ਵੀ ਇਹਨਾਂ ਦੀ ਜਿਸ ਤਰ੍ਹਾਂ ਗ੍ਰਿਫਤਾਰੀ ਉਸ ਤਰ੍ਹਾਂ ਐਨਐਸਏ ਟੁੱਟ ਰਹੀ ਆ।
ਹੂੰ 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 ਹਾਂ
ਉੱਥੇ ਅੰਮ੍ਰਿਤ ਭਾਈ Amritpal Singh ਦੀ ਵੀ ਚਰਚਾ ਹੋਈ, ਉਹਨਾਂ ਨੇ ਕਿਹਾ ਵੀ ਉਹਨਾਂ ਦੀ ਤੇਈ ਅਪ੍ਰੈਲ ਨੂੰ ਪੂਰੀ ਹੋ ਰਹੀ ਆ ਤੇ ਗ੍ਰਿਫਤਾਰੀ ਦੀ ਡੇਟ, ਤੇ ਉਦੋਂ ਉਹਨਾਂ ਦੀ ਵੀ ਐਨਐਸਏ ਟੁੱਟ ਜੂਗੀ।
ਹੂੰ ਹੂੰ ਜੀ ਹੂੰ
ਤੇ ਬਾਕੀ ਅਜੇ ਤੱਕ ਕੋਈ ਇਹੋ ਜਿਹਾ ਸਾਨੂੰ ਲੱਗਦਾ ਨਹੀਂ ਵੀ ਇਹ ਦੁਬਾਰਾ ਐਨਐਸਏ ਲਾਉਣਗੇ, ਕਿਉਂਕਿ ਐਨਐਸਏ ਲਾਉਣ ਦਾ ਕੋਈ ਬਣਦਾ ਨਹੀਂ ਨਾ, ਜਾਂ ਤਾਂ ਕੋਈ ਬਹੁਤ ਵੱਡੀ ਇਹ ਪਹਿਲਾਂ ਵੀ ਜਿਹੜੀ ਇਹਨਾਂ ਐਨਐਸਏ ਦੁਬਾਰਾ ਲਾਈ ਆ ਉਹਦੇ ਵਿੱਚ ਕੋਈ ਸਬੂਤ ਨਹੀਂ ਪੇਸ਼ ਕਰ ਸਕੇ।
ਹੂੰ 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 ਪਰ ਇਹ ਸਾਰੀ ਚੀਜ਼ ਨੂੰ ਲੈ ਕੇ ਜੇ ਜਿਸ ਤਰੀਕੇ ਦੇ ਨਾਲ ਮੀਆਂ ਸਾਹਿਬ ਇਹ ਇਹ ਗੱਲ ਇਸ ਵਕਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ ਆਉਣਗੇ ਖਡੂਰ ਸਾਹਿਬ ਦੇ ਵਿੱਚ, ਉਹਨਾਂ ਦੇ ਵੱਲੋਂ ਜਿਹੜੀਆਂ ਐਮਪੀ ਦੇ ਤੌਰ ਦੇ ਉੱਪਰ ਕਾਰਵਾਈਆਂ ਨੇ ਉਹ ਕੀਤੀਆਂ ਜਾਣਗੀਆਂ, ਪਰ ਜਿਹੜੇ ਸਾਥੀ ਨੇ ਕਿਉਂਕਿ ਉਸ ਹਲਕੇ ਦੇ ਵਿੱਚੋਂ ਵੱਡੇ ਪੱਧਰ ਦੇ ਉੱਪਰ ਜੇਤੂ ਕਰਾਰ ਹੋਏ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਹੱਕ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਕਾਰਵਾਈਆਂ ਜਾਂ ਫਿਰ ਕੋਈ ਕੰਮਕਾਜ ਜਿਹੜੇ ਨੇ ਕੀਤੇ ਜਾਣਗੇ ਜੇਕਰ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ?
ਹਾਂਜੀ, ਸਿਰਫ
ਹਾਲਾਂਕਿ ਹੁਣ ਤਾਂ ਉਹਨਾਂ ਦੇ ਉੱਪਰ ਕਾਰਵਾਈਆਂ ਪਹਿਲਾਂ ਹੋਣਗੀਆਂ ਅਜਨਾਲਾ ਥਾਣੇ ਵਾਲੇ ਕਾਂਡ ਦੀਆਂ।
ਅਸੀਂ ਤਾਂ ਇਹੋ ਕਹਿ ਰਹੇ ਹਾਂ ਵੀ ਮੰਨ ਲਓ ਜੇ ਅਜਨਾਲਾ ਕਾਂਡ ਦੀਆਂ ਤੁਸੀਂ ਕਾਰਵਾਈ ਕਰਨਾ, ਕਾਰਵਾਈ ਕਰੀ ਜਾਓ, ਤੇ ਭਾਈ ਸਾਹਿਬ ਨੂੰ ਆਪਣਾ ਐਮਪੀ ਦਾ ਜੋ ਵੀ ਉਹਨਾਂ ਦਾ ਪ੍ਰੋਟੋਕਾਲ ਹੈ, ਕਿਉਂਕਿ ਉਹਨਾਂ ਦੇ ਇਸ ਟਾਈਮ ਤੇ ਇੱਕ ਸੰਗਤ ਨੇ ਬਹੁਤ ਵੱਡੇ ਲੀਡ ਦੇ ਨਾਲ ਉਹਨਾਂ ਨੂੰ ਜਿਤਾਇਆ ਵਾ, ਤੇ ਉਹਨਾਂ ਨੂੰ ਆਪਣਾ ਕੰਮਕਾਜ ਕਰਨ ਤੋਂ ਜੋ ਵੀ ਤੁਸੀਂ ਆਪਣੀਆਂ ਤਰੀਕਾਂ ਪਾਉਣੀਆਂ, ਜੋ ਵੀ ਕਾਰਵਾਈ ਕਰਨੀ ਕਰੀ ਜਾਓ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਅਸੀਂ ਨੇ ਜਿਸ ਤਰ੍ਹਾਂ ਉਹਨਾਂ ਦਾ ਜੋ ਵੀ ਅਜਨਾਲੇ ਕੇਸ ਦਾ ਪਰਚਾ ਬਣਦਾ ਜਾਂ ਤਿੰਨ ਸੌ ਸੱਤ ਇੱਕ ਸੌ ਵੀਹ ਜੋ ਵੀ ਆ ਧਾਰਾ ਵਾ, ਤੇ ਉਹਦੇ ਵਿੱਚ ਉਹਨਾਂ ਨੂੰ ਜ਼ਮਾਨਤ ਦੇ ਕੇ ਤੇ ਆਪਣਾ ਕੰਮ ਕਰਨ ਤੋਂ, ਜੇ ਉਹ ਕਸੂਰਵਾਰ ਪਾਏ ਜਾਂਦੇ ਆ ਤੇ ਜੋ ਕਾਨੂੰਨ ਦਾ ਬਣਦਾ ਕਾਨੂੰਨੀ ਕਾਰਵਾਈ ਕਰਨ।
ਹੂੰ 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 ਜੀ ਹੂੰ ਜਿਸ ਤਰੀਕੇ ਦੇ ਨਾਲ ਇਹ ਇਹ ਸਾਰੀ ਕਾਰਵਾਈ ਹੋਈ ਹੈ, ਬਹੁਤ ਚੰਗੀ ਗੱਲ ਹੈ ਕਿ Punjab ਨੂੰ ਵਾਪਸ ਇਹਨਾਂ ਜਿਹੜੇ ਤਮਾਮ ਸਾਥੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ।
ਕਿਉਂਕਿ
ਇਸ ਦੇ ਨਾਲ ਇੱਕ ਆਸ ਬੱਝਦੀ ਹੈ ਕਿ Punjab ਦੇ ਵਿੱਚ ਇਹ ਮਾਹੌਲ ਜਿਹੜਾ ਇਸ ਵਕਤ ਬਣਿਆ ਪਿਆ ਹੈ ਉਹਨੂੰ ਸੁਧਾਰਨ ਦੀਆਂ ਕੋਸ਼ਿਸ਼ਾਂ ਦੁਬਾਰਾ ਕੀਤੀਆਂ ਜਾਣਗੀਆਂ। ਹਾਲਾਂਕਿ ਦੋਸ਼ ਤਾਂ ਇਹ ਲੱਗੇ ਸੀ ਕਿ Punjab ਦੀ ਦੇਸ਼ ਦੀ ਪ੍ਰਭੂ ਸੱਤਾ ਦੇ ਉੱਪਰ ਖਤਰਾ ਬਣਿਆ ਪਿਆ, ਦੇਸ਼ ਦੀ ਸੁਰੱਖਿਆ ਦੇ ਉੱਪਰ ਖਤਰਾ ਬਣਿਆ ਪਿਆ। ਹੁਣ ਲੱਗਦਾ ਕਿ ਜਿਹੜੇ ਖਟਾਸ ਭਰੇ ਉਹ ਪਲ Punjab ਸਰਕਾਰ ਨੂੰ, ਭਾਰਤ ਸਰਕਾਰ ਨੂੰ ਮਹਿਸੂਸ ਹੋਏ ਸੀ, ਉਹ ਨਾ ਕੀਤੇ ਜਾਣ, ਆਪਣੇ ਅਧਿਕਾਰ ਖੇਤਰ ਦੀ ਵਰਤੋਂ ਕਰਕੇ ਉਹ ਚੰਗੇ ਕੰਮ ਜਿਹੜੇ ਨੇ ਦੁਬਾਰਾ ਸ਼ੁਰੂ ਕੀਤੇ ਜਾਣ, ਭਾਵੇਂ ਨਸ਼ਾ ਛਡਾਉਣ ਦੀ ਗੱਲ ਹੋਵੇ।
ਵੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਜੋ ਪਹਿਲਾਂ ਵਿਚਰਦੇ ਸੀ, ਇੱਥੋਂ ਦੀ ਸੰਗਤ ਨੂੰ ਕੋਈ ਉਹਨਾਂ ਤੋਂ ਭੈ ਜਾਂ ਕੋਈ ਡਰ ਨਹੀਂ, ਇਹ ਸਿਰਫ ਲੀਡਰਾਂ ਨੂੰ ਡਰ ਸੀ ਜਿਨ੍ਹਾਂ ਦੇ ਕੁਰਸੀਆਂ ਦਾ ਖਤਰਾ ਬਣਿਆ ਹੈ ਲੋਕਾਂ ਨੂੰ।
ਹੂੰ ਹੂੰ ਹੂੰ
ਇਹ ਹੀ ਕਿਉਂਕਿ ਇਹਨਾਂ ਦੇ ਲੋਕ ਨੌਜਵਾਨ ਜਿਹੜੇ ਪੁੱਤ ਹੀ ਨਸ਼ਿਆਂ ਦੇ ਲਾਏ ਆ, ਸਰਕਾਰਾਂ ਦੇ ਲਾਏ, ਸਰਕਾਰਾਂ ਦੀ ਦੇਣ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਰਹੇ।
ਹੂੰ ਹੂੰ ਹੂੰ
ਤੇ ਅੱਜ ਵੀ ਜਿੰਨੇ ਵੀ ਨੌਜਵਾਨ ਆ, ਮਾਪੇ ਆ, ਮਾਤਾਵਾਂ ਵਾ, ਉਹਨਾਂ ਨੂੰ ਇਹੋ ਆਸ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਕੇ ਬਾਹਰ ਆਪਣੇ ਵਿਚਰਨ ਤੇ ਨੌਜਵਾਨ ਉਹਨਾਂ ਦੀ ਗੱਲ ਮੰਨਦੇ ਆ।
ਹੂੰ ਹੂੰ
ਬਹੁਤ ਨੌਜਵਾਨਾਂ ਨਸ਼ੇ ਆ। ਬਸ ਸਰਕਾਰਾਂ ਨੂੰ ਇਹ ਆ ਵੀ ਸਾਡੀ Punjab ਦੀ ਜਿਹੜੀ ਨੌਜਵਾਨੀ ਆ ਨਸ਼ੇ 'ਚ ਹੀ ਗ੍ਰਸਤ ਰਵੇ, ਇਹ ਕਦੇ ਉੱਠ ਕੇ ਆਪਣੇ ਹੱਕਾਂ ਦੀ ਗੱਲ ਨਾ ਕਰਨ ਦੇ ਆਪਣੇ।
ਹੂੰ
ਨਹੀਂ ਤੇ ਜਿਸ ਤਰ੍ਹਾਂ ਤੁਸੀਂ ਰਾਤ ਵੇਖਿਆ ਹੀ ਆ ਕਿ ਕੱਲ ਰਾਤ ਆਪਣੇ bhagwant mann ਦੀ ਸਰਕਾਰ ਨੇ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਕੀਤਾ, ਇਹ ਮੇਰੇ ਹਿਸਾਬ ਨਾਲ ਮੇਰੀ ਜ਼ਿੰਦਗੀ ਦਾ ਨਹੀਂ, ਤੁਸੀਂ ਵੀ ਪਹਿਲਾਂ ਵੀ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਦੇਖਿਆ ਹੋਊਗਾ ਕਿਸੇ ਵੀ ਸਰਕਾਰ ਨੇ ਇੱਕ ਕਿਸਾਨਾਂ ਦੇ ਉੱਤੇ ਇੰਨਾ ਹਾਸੋਹੀਣਾ ਤਸ਼ੱਦਦ ਕੀਤਾ ਹੋਵੇ।
ਹੂੰ ਜੀ। ਹੂੰ ਹੂੰ
ਇੱਕ ਬੰਨੇ ਤੇ ਕਿਸਾਨਾਂ ਨੂੰ ਮੀਟਿੰਗਾਂ ਤੇ ਸੱਦਿਆ ਜਾ ਰਿਹਾ ਤੇ ਦੂਸਰੀ ਸਾਈਡ ਉਹਨਾਂ ਦੇ ਉੱਤੇ ਵੇਖ ਲਓ ਤੁਸੀਂ ਰਾਤ ਇਹਨਾਂ ਨੇ ਕੀ ਕੁਛ ਕੀਤਾ ਵਾ।
ਹੂੰ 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 ਬਹੁਤ ਬਹੁਤ ਸਾਰੀਆਂ ਚੀਜ਼ਾਂ ਮੀਆਂਵਿੰਡ ਸਾਹਿਬ ਹੋ ਰਹੀਆਂ ਨੇ, ਪਰ ਨਾਲ ਦੀ ਨਾਲ ਲਾਸਟ ਸਵਾਲ ਦੇ ਨਾਲ ਸਮਾਪਤੀ ਕਰੂੰਗਾ।
ਹਾਂਜੀ,
ਜਿਸ ਤਰੀਕੇ ਪਰਿਵਾਰਾਂ ਦੇ ਵਿੱਚ ਵੀ ਖੁਸ਼ੀਆਂ ਹੋਣਗੀਆਂ ਕਿ ਚਲੋ ਉੱਥੇ ਡਿਬਰੂਗੜ੍ਹ ਪਹੁੰਚਣਾ, ਉੱਥੇ ਮੁਲਾਕਾਤ ਕਰਨੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਹੁਣ ਅੰਮ੍ਰਿਤਸਰ ਦੇ ਵਿੱਚ ਚਲੋ ਟਰਾਇਲ ਉਹ ਚੱਲੇਗਾ, ਤਮਾਮ ਜਿਹੜੀਆਂ ਕਾਰਵਾਈਆਂ ਚੱਲਣਗੀਆਂ, ਉਸ ਦੇ ਦਰਮਿਆਨ ਪਰਿਵਾਰ ਦੀ ਮਿਲਣੀ, ਪਰਿਵਾਰ ਦਾ ਮੇਲ ਮਿਲਾਪ ਜਿਹੜਾ ਉੱਥੇ ਸੌਖਾ ਹੋ ਜਾਏਗਾ। ਪਰਿਵਾਰਕ ਮੈਂਬਰਾਂ ਦੇ ਨਾਲ ਕਿਸੇ ਦੇ ਗੱਲਬਾਤ ਹੋਈ ਹੈ, ਉਹਨਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ, ਉਹਨਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ Punjab ਦੇ ਵਿੱਚ ਉਹਨਾਂ ਦੇ ਜਿਹੜੇ ਕਹਿ ਲਈਏ ਪਰਿਵਾਰਕ ਮੈਂਬਰ ਵਾਪਸ ਆ ਰਹੇ ਨੇ?
ਵੇਖੋ ਜੀ, ਅਸੀਂ ਸਾਡੀ ਪਰਿਵਾਰ ਸਾਰਿਆਂ ਨਾਲ ਮੈਂਬਰਾਂ ਨਾਲ ਗੱਲਬਾਤ ਹੁੰਦੀ ਆ। ਅੱਜ ਸਵੇਰੇ ਹੀ ਸਾਡੇ ਆਪਣੇ ਪ੍ਰਧਾਨ ਮੰਤਰੀ ਬਾਜੇਕੇ ਦੇ ਬਾਪੂ ਨਾਲ ਗੱਲ ਹੋਈ ਆ, ਬਹੁਤ ਖੁਸ਼ੀ ਉਹਨਾਂ ਨੂੰ, ਕਿਉਂਕਿ ਵੇਖੋ ਜੀ ਹਰ ਇੱਕ ਮਾਂ ਪਿਓ ਚਾਹੁੰਦਾ ਵੀ ਉਹਨਾਂ ਦੇ ਪੁੱਤ ਘਰਾਂ ਚ ਆਉਣ, ਕਿਉਂਕਿ ਇਹ ਨਜਾਇਜ਼ ਕੀਤਾ, ਕੋਈ ਕਸੂਰ ਹੋਵੇ ਨਾ।
ਹੂੰ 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 ਹੂੰ
ਵੇਖੋ ਮੈਨੂੰ ਇਹ ਦੱਸੋ, ਪ੍ਰਧਾਨ ਮੰਤਰੀ ਬਾਜੇਕੇ ਦਾ ਕੀ ਕਸੂਰ ਆ?
ਹੂੰ
ਦੇਸ਼ ਨੂੰ ਕੀ ਖਤਰਾ ਹੈ ਉਹਦੇ ਤੋਂ?
ਹੂੰ
ਉਹ ਤੇ ਵੇਖੋ ਇੱਕ ਨਾਰਮਲ ਇਨਸਾਨ ਹੀ, ਕੋਈ ਉਹਦੇ ਕੋਲ ਬੰਬ ਨਹੀਂ, ਕੋਈ ਤੋਪਾ ਨਹੀਂ, ਕੋਈ ਕੱਖ ਨਹੀਂ।
ਹੂੰ ਹੂੰ ਪਰ ਪਰ ਸੋਸ਼ਲ ਸੋਸ਼ਲ ਮੀਡੀਆ ਦੇ ਉੱਪਰ ਕਹਿੰਦੇ ਕਿ ਉਹਨਾਂ ਦੇ ਵੱਲੋਂ ਕੁਝ ਕੁ ਬਿਆਨ, ਕੁਝ ਕੁ ਚੀਜ਼ਾਂ ਲੋਕਾਂ ਨੂੰ ਬਰਗਲਾਉਣ ਦੀ ਕੋਸ਼ਿਸ਼ ਕੀਤੀ ਗਈ, ਇਦਾਂ ਦੇ ਦੋਸ਼ ਲੱਗੇ ਸੀ।
ਦੋ ਸਾਲ ਉਹਦੀ ਜ਼ਿੰਦਗੀ ਦੇ ਇਹਨਾਂ ਨੇ ਬਿਲਕੁਲ ਖਰਾਬ ਕਰਤੇ ਆ।
ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ? ਜੇਕਰ ਉਹਨਾਂ ਦੇ ਵੱਲੋਂ ਪਹਿਲਾਂ ਜੋ ਕੁਝ ਕੀਤਾ ਜਾਂਦਾ ਸੀ, ਜਿਹੜਾ ਟਸਲ ਦਾ ਰੂਪ ਬਣਿਆ ਜਾਂ ਫਿਰ ਕਹਿ ਲਈਏ ਉਹਨਾਂ ਦੇ ਉੱਪਰ ਕਾਰਵਾਈ ਦਾ ਕਾਰਨ ਬਣਿਆ, ਉਹਨੂੰ ਸੁਲਝਾਉਣ ਦੀਆਂ ਜਾਂ ਫਿਰ ਉਹਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਹਾਲਾਂਕਿ ਹੋ ਸਕਦਾ ਕੋਈ ਜ਼ਹਿਨੀ ਤੌਰ ਦੇ ਉੱਪਰ ਮਜ਼ਬੂਤ ਹੀ ਹੋ ਕੇ ਆਉਣ।
ਤੁਸੀਂ ਵੇਖੋ ਜੀ, ਮੈਂ ਤੁਹਾਨੂੰ ਇਹੋ ਦੱਸਿਆ, ਜੇ ਮੰਨ ਲਓ ਸੋਸ਼ਲ ਮੀਡੀਆ ਤੇ ਕੋਈ ਉਹਨਾਂ ਕਰਦੇ ਸੀ ਨਾ, ਤੇ ਅੱਜ ਕੱਲ੍ਹ ਆਮ ਹੀ ਚੱਲ ਰਿਹਾ, ਉਹ ਤੇ ਫਿਰ ਸੋਸ਼ਲ ਮੀਡੀਆ 'ਚ ਕਰ ਰਹੇ ਸੀ।
ਹੂੰ ਹੂੰ
ਤੁਸੀਂ ਇੱਥੋਂ ਤੱਕ ਉਹਨਾਂ ਕਈ ਜਗ੍ਹਾ ਤੇ ਮੈਂ ਖੁਦ ਵੇਖਿਆ ਥਾਣਿਆਂ ਦੇ ਉੱਤੇ ਹਮਲੇ ਹੋ ਰਹੇ ਆ।
ਹੂੰ
ਕੀ ਕਾਰਵਾਈ ਹੋਈ ਆ? ਆ ਪਿੱਛੇ ਜੇ ਇੱਕ ਥਾਣੇ ਨੂੰ ਅੱਗ ਲਾ ਕੇ ਸਾੜਤਾ, ਦੋ ਗੱਡੀਆਂ ਪੁਲਿਸ ਦੀਆਂ ਸਾੜਤੀਆਂ, ਐਨ ਐਸ ਏ ਲੱਗੀ।
ਜੀ। ਹੂੰ ਹੂੰ
ਪ੍ਰਧਾਨ ਮੰਤਰੀ ਬਾਜੇਕੇ ਵੇਖੋ ਜੀ ਸੋਸ਼ਲ ਮੀਡੀਆ ਤੇ ਕਰ ਰਿਹਾ ਸੀ, ਜੋ ਉਹਦੀ ਸਜ਼ਾ ਬਣਦੀ ਸਜ਼ਾ ਦਿੰਦੇ, ਐਨ ਐਸ ਏ ਵਾਲਾ ਤਾਂ ਕੋਈ ਬਣਦਾ ਨਹੀਂ ਕਾਨੂੰਨ।
ਹੂੰ ਜੀ।
ਤੇ ਬਾਕੀ ਇਹ ਟਾਈਮ ਤੇ ਮੈਂ ਜਿਹੜੀ ਉਹਦਾ ਪਹਿਰਾਵੇ ਤੋਂ ਲੱਗ ਰਿਹਾ ਕਿ ਪ੍ਰਧਾਨ ਮੰਤਰੀ ਬਾਜੇਕੇ ਬਹੁਤ ਇੱਕ ਸੁਲਝਿਆ ਇਨਸਾਨ ਆ, ਜਿੰਨਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਿਹਾ, ਜੋ ਉਹਨਾਂ ਉੱਥੇ ਬਾਣੀ ਪੜ੍ਹ ਪੜ੍ਹ ਕੇ ਇੱਕ ਬਹੁਤ ਉਹਨਾਂ ਦੇ ਅੰਦਰ ਦ੍ਰਿੜਤਾ ਪੈਦਾ ਹੋਈ ਆ।
ਹੂੰ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਮੀਆਂਵਿੰਡ ਸਾਹਿਬ, ਇਹ ਤਮਾਮ ਜਾਣਕਾਰੀਆਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ।
ਜੀ।
ਸੋ ਤਸਵੀਰਾਂ ਦੇ ਨਾਲ ਦੀ ਨਾਲ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਰਿਵਾਰਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ, ਪਰਿਵਾਰਕ ਮੈਂਬਰਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ। ਹਾਲਾਂਕਿ ਮੀਆਂਵਿੰਡ ਸਾਹਿਬ ਦੇ ਵੱਲੋਂ ਦੱਸਿਆ ਗਿਆ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਦੇ ਨਾਲ ਗੱਲਬਾਤ ਹੋਈ, ਉਹ ਵੀ ਕਹਿ ਲਈਏ ਕਿ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਜਿਨ੍ਹਾਂ ਨੂੰ ਲਗਾਤਾਰ ਐਨਐਸਏ ਲਗਾ ਕੇ ਉਹਨਾਂ ਨੂੰ ਦੋ ਸਾਲ ਉੱਥੇ ਰੱਖਿਆ ਗਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਖੁਸ਼ੀ ਮਹਿਸੂਸ ਉਹਨਾਂ ਨੂੰ ਕਰਵਾਉਂਦੀਆਂ ਹੋਣਗੀਆਂ। ਪਰ ਇਹ ਸਭ ਦੇ ਦਰਮਿਆਨ ਤਸਵੀਰਾਂ, ਮੈਂ ਇੱਕ ਵਾਰੀ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣ। ਵੱਡੇ ਪੱਧਰ ਦੇ ਉੱਪਰ ਲਗਾਤਾਰ ਇਹਨਾਂ ਤਸਵੀਰਾਂ ਦੀ ਉਡੀਕ ਵੱਖ-ਵੱਖ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਸਮਰਥਕ ਜਾਂ ਫਿਰ ਜਿਹੜੇ ਵੀ ਸਾਥੀ ਉਹਨਾਂ ਦੇ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਸੀ, ਉਹਨਾਂ ਦੇ ਪਰਿਵਾਰ ਵੀ ਇਹਨਾਂ ਤਸਵੀਰਾਂ ਨੂੰ ਵੇਖਣ ਦੇ ਲਈ ਸ਼ਾਇਦ ਹੋ ਸਕਦਾ ਤਰਸ ਰਹੇ ਹੋਣ ਤੇ ਉਹਨਾਂ ਤਸਵੀਰਾਂ ਦਾ ਇਸ ਤਰੀਕੇ ਨਿਕਲ ਕੇ ਸਾਹਮਣੇ ਆਉਣਾ ਤੇ ਉਹਨਾਂ ਤਸਵੀਰਾਂ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਨਾ ਆਪ ਮੁਹਾਰੇ ਵੱਡੀਆਂ ਆ ਚੀਜ਼ਾਂ ਜਿਹੜੀਆਂ ਨੇ ਕਹਿ ਸਕਦੇ ਹਾਂ ਇਸ ਨੂੰ। ਨਾਲ ਦੀ ਨਾਲ ਬਹੁਤ ਸਾਰੇ ਸਵਾਲ ਜਿਹੜੇ ਨੇ ਲਗਾਤਾਰਤਾ ਦੇ ਵਿੱਚ ਉੱਠ ਰਹੇ ਸੀ, ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਇਹਨਾਂ ਤਸਵੀਰਾਂ ਦੇ ਵਿੱਚ ਮਿਲਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਦਲਜੀਤ ਸਿੰਘ ਕਲਸੀ ਹੋਰਾਂ ਦੇ ਵੱਲੋਂ ਪਟੀਸ਼ਨ ਕਿਉਂ ਨਹੀਂ ਵਾਪਸ ਲਈ ਗਈ, ਇਹ ਇੱਕ ਵੱਖਰਾ ਮੁਫਾਦ ਹੈ, ਇਹ ਇੱਕ ਵੱਖਰਾ ਮਸਲਾ ਹੈ। ਪਰ ਇਹ ਸਭ ਦੇ ਦਰਮਿਆਨ ਕਿਤੇ ਨਾ ਕਿਤੇ ਇਹ ਜ਼ਰੂਰ ਚੀਜ਼ ਜੁੜਦੀ ਹੈ ਕਿ ਭਾਈ ਇਸ ਵਕਤ ਇਹ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਕਿਤੇ ਨਾ ਕਿਤੇ ਇਹ ਇਸ਼ਾਰਾ ਕਰਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਉੱਪਰ ਜਦੋਂ ਐਨਐਸਏ ਖਤਮ ਹੋਏਗੀ ਤੇ ਉਸ ਵਕਤ ਵੀ ਆ ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਸਮਰਥਕ ਨੇ ਉਹਨਾਂ ਦੇ ਵੱਲੋਂ ਇਸ ਚੀਜ਼ ਨੂੰ ਲੈ ਕੇ ਖੁਸ਼ੀ ਜ਼ਾਹਰ ਕੀਤੀ ਜਾ ਸਕਦੀ ਹੈ, ਕਿਉਂਕਿ ਟੀਮ ਮੈਂਬਰ ਉਹਨਾਂ ਦੇ ਪ੍ਰਗਟ ਸਿੰਘ ਮੀਆਂਵਿੰਡ ਅਕਸਰ ਹੀ ਉਹਨਾਂ ਦੇ ਨਾਲ ਜਦੋਂ ਗੱਲਬਾਤ ਕਰਦੇ ਆ ਜਾਂ ਫਿਰ ਕਿਸੇ ਤਰੀਕੇ ਦੀ ਜਾਣਕਾਰੀ ਉਹਨਾਂ ਦੇ ਕੋਲੋਂ ਖਬਰ ਮੁਤਲਕ ਲੈਂਦੇ ਆ, ਤਾਂ ਉਹਨਾਂ ਦੇ ਵੱਲੋਂ ਲਗਾਤਾਰਤਾ ਦੇ ਵਿੱਚ ਇਹੀ ਕਿਹਾ ਜਾਂਦਾ ਸੀ ਕਿ ਭਾਈ ਜਿਨ੍ਹਾਂ ਦੇ ਵੱਲੋਂ ਕੋਈ ਕਾਰਵਾਈਆਂ ਨਹੀਂ ਕੀਤੀਆਂ ਗਈਆਂ ਉਹਨਾਂ ਨੂੰ ਵੀ ਐਨਐਸਏ ਦੇ ਤਹਿਤ ਆ ਜਿਹੜਾ ਉਹ ਡਿਬਰੂਗੜ੍ਹ ਭੇਜਿਆ ਗਿਆ। ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਦਾ ਵਿਸ਼ਾ ਆ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਨੇ, ਭਗਵੰਤ ਸਿੰਘ ਨੇ, ਉਹਨਾਂ ਦੇ ਉੱਪਰ ਇਸ ਚੀਜ਼ ਦੇ ਦੋਸ਼ ਵੀ ਲੱਗੇ ਕਿ ਭਾਈ ਸੋਸ਼ਲ ਮੀਡੀਆ ਦੇ ਉੱਪਰ ਇੱਧਰ ਉੱਧਰ ਦੀਆਂ ਗੱਲਾਂ ਬਹੁਤ ਕਰਦੇ ਨੇ, ਉਹਨਾਂ ਦੇ ਵੱਲੋਂ ਬੇਤੁਕੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਇਸ ਤਰੀਕੇ ਦੇ ਨਾਲ ਬਿਆਨ ਦਿੱਤੇ ਜਾਂਦੇ ਨੇ, ਭਾਵੇਂ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਮੁਖਾਤਬ ਹੋ ਕੇ ਪੱਟਾਂ ਦੇ ਉੱਪਰ ਥਾਪੀਆਂ ਮਾਰਨਾ ਹੋਵੇ। ਪਰ ਤਸਵੀਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਇਸ ਤਸਵੀਰ ਦੇ ਵਿੱਚ ਉਹਨਾਂ ਦੀ ਵੇਸ਼ਭੂਸ਼ਾ, ਉਹਨਾਂ ਦਾ ਜੋ ਤੌਰ ਤਰੀਕਾ ਲੱਗਦਾ, ਉਸ ਦੇ ਨਾਲ ਲੱਗਦਾ ਕਿ ਜ਼ਿਹਨੀ ਤੌਰ ਦੇ ਉੱਪਰ ਵੀ ਇਹ ਮਜ਼ਬੂਤ ਹੋਏ ਹੋਣਗੇ ਤੇ ਇਸ ਦੀ ਆਸ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਮੈਂਬਰ ਪ੍ਰਗਟ ਸਿੰਘ ਮੀਆਂਵਿੰਡ ਹੋਰਾਂ ਦੇ ਵੱਲੋਂ ਪ੍ਰਗਟਾਈ ਗਈ ਹੈ। ਵੱਖ-ਵੱਖ ਲੋਕਾਂ ਦੇ ਪ੍ਰਤੀਕਰਮ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਮੈਂਟ ਸੈਕਸ਼ਨ ਤੁਹਾਡੇ ਕੋਲੇ ਵੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਨਾਲੋਂ ਨਾਲ ਜ਼ਰੂਰ ਸਾਂਝੀ ਕਰਦੇ ਜਾਓ। ਕਿਸ ਤਰੀਕੇ ਦੇ ਨਾਲ ਤੁਸੀਂ ਇਸ ਤਮਾਮ ਮਸਲੇ ਮਫਾਦ ਨੂੰ ਵੇਖਦੇ ਹੋ, ਕਿਸ ਤਰੀਕੇ ਦੇ ਨਾਲ ਇਹਨਾਂ ਆਈਆਂ ਪਹਿਲੀਆਂ ਤਸਵੀਰਾਂ ਨੂੰ ਵੇਖਦੇ ਹੋ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜ਼ਰੂਰ ਵੱਡੇ ਪੱਧਰ ਦੇ ਉੱਪਰ ਆ ਉਹਨਾਂ ਤਮਾਮ ਸਵਾਲਾਂ ਦੇ ਜਵਾਬ ਦਿੰਦੀਆਂ ਵੀ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੇ ਬਾਬਤ ਲਗਾਤਾਰ ਲੰਬੇ ਸਮੇਂ ਤੋਂ ਇਹ ਚਰਚਾਵਾਂ ਛਿੜ ਰਹੀਆਂ ਸੀ ਕਿ ਭਾਈ ਜਦੋਂ ਆ ਇਹ ਸਾਥੀਆਂ ਨੂੰ ਰਿਹਾ ਕੀਤਾ ਜਾਣਾ ਉਸ ਤੋਂ ਬਾਅਦ ਕੀ ਮਾਹੌਲ ਹੋਣਗੇ, ਕਿਸ ਤਰੀਕੇ ਦੇ ਨਾਲ ਮਾਹੌਲ ਹੋਣਗੇ, ਉਹਨਾਂ ਤਮਾਮ ਚੀਜ਼ਾਂ ਦੇ ਜਵਾਬ ਇਹਨਾਂ ਤਸਵੀਰਾਂ ਦੇ ਵਿੱਚੋਂ ਮਿਲਦੇ ਦਿਖਾਈ ਦੇ ਰਹੇ ਨੇ। ਸੋ ਬਹੁਤ ਕੁਝ ਇਸ ਵਕਤ Punjab ਪਹੁੰਚਣ ਤੋਂ ਬਾਅਦ ਵੀ ਖਬਰਾਂ ਦੇ ਰੂਪ ਦੇ ਵਿੱਚ ਸਾਹਮਣੇ ਆ ਸਕਦਾ ਹੈ, ਖੁਲਾਸੇ ਵੀ ਹੋ ਸਕਦੇ ਨੇ, ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ। ਅਜਨਾਲਾ ਥਾਣੇ ਮਾਮਲੇ ਦੇ ਵਿੱਚ ਵੀ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਹੋ ਸਕਦੀਆਂ ਨੇ। ਹਾਲਾਂਕਿ ਆ ਜਿਹੜੇ ਵੱਖ-ਵੱਖ ਲੋਕ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਭਾਈ ਥਾਣੇ ਦਾ ਘਿਰਾਓ ਕਰਨ ਦੇ ਲਈ ਆ ਜਿਹੜਾ ਆ ਧਾਰਾ ਦਾ ਰੂਪ ਅਖਤਿਆਰ ਕੀਤਾ ਜਾ ਸਕਦਾ ਸੀ, ਕਾਨੂੰਨੀ ਕਾਰਵਾਈ ਹੋ ਸਕਦੀ ਸੀ, ਉਹ ਕੀਤੀ ਜਾਣੀ ਚਾਹੀਦੀ ਸੀ। ਐਨਐਸਏ ਲਾਉਣ ਦਾ ਕੋਈ ਮਤਲਬ ਬਣਦਾ ਨਹੀਂ, ਇਹ ਵੀ ਗੱਲਾਂ ਵੱਡੇ ਪੱਧਰ ਦੇ ਉੱਪਰ ਪ੍ਰਚਾਰੀਆਂ ਗਈਆਂ। ਪਰ ਇਸ ਵਕਤ ਮੇਰੇ ਸਹਿਯੋਗੀ ਵਿਵੇਕ ਕੁਮਾਰ ਮੇਰੇ ਨਾਲ ਫੋਨ ਦੇ ਉੱਪਰ ਮੌਜੂਦ ਨੇ ਫੋਨ ਲਾਈਨ ਦੇ ਜ਼ਰੀਏ, ਉਹ ਸੰਪਰਕ ਦੇ ਵਿੱਚ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਖਬਰਾਂ ਤੇ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਕੀ ਕੁਝ ਬਿਆਨ ਕਰਦੀਆਂ ਨੇ ਤੇ ਇਸ ਦੇ ਨਾਲ ਗਲਿਆਰਿਆਂ ਦੇ ਵਿੱਚ ਮਾਹੌਲ ਕੀ ਹੈ। ਵਿਵੇਕ, ਕੀ ਕੁਝ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਇਸ ਤਮਾਮ ਕਾਰਵਾਈ ਨੂੰ ਵੇਖਦੇ ਹੋ, ਪਹਿਲੀਆਂ ਆਈਆਂ ਤਸਵੀਰਾਂ ਨੂੰ ਵੇਖਦੇ ਹੋ ਤੇ ਇਹਨਾਂ ਤਸਵੀਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੇਸ਼ ਭੂਸ਼ਾ ਪ੍ਰਧਾਨ ਮੰਤਰੀ ਬਾਜੇਕੇ ਦੀ ਬਣੀ ਹੋਈ ਹੈ, ਤਮਾਮ ਚੀਜ਼ਾਂ ਨੂੰ ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ ਵੇਖ ਕੇ?
ਜੀ ਬਿਲਕੁਲ ਸੁਖਬੀਰ, ਤਾਂ ਐਤਵਾਰ ਨੂੰ ਇਹ ਖਬਰ ਆਂਦੀ ਹੈ ਕਿ ਪਿਛਲੇ ਦੋ ਸਾਲਾਂ ਤੋਂ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਸਦੇ ਜਿਹੜੇ ਨੌ ਸਾਥੀ ਨੇ ਡਿਬਰੂਗੜ੍ਹ ਜੇਲ੍ਹ 'ਚ ਸਜ਼ਾ ਕੱਟ ਰਹੇ ਨੇ, ਬੰਦ ਨੇ, ਤਾਂ ਉਹਨਾਂ ਦੇ ਵਿੱਚੋਂ ਸੱਤ ਸਾਥੀਆਂ ਦੇ ਉੱਤੋਂ ਐਨ ਐਸ ਏ ਹਟਾ ਦਿੱਤੀ ਗਈ ਹੈ।
ਹੂੰ
ਤੇ ਉਸ ਤੋਂ ਬਾਅਦ ਲਗਾਤਾਰ ਅਸੀਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਕਿ Punjab ਤੋਂ ਪੁਲਿਸ ਪਾਰਟੀਆਂ ਜਿਹੜੀਆਂ ਨੇ ਉਹ ਡਿਬਰੂਗੜ੍ਹ ਲਈ ਰਵਾਨਾ ਹੋ ਗਈਆਂ ਨੇ ਤੇ ਕਿਸੇ ਸਮੇਂ ਵੀ ਇਹਨਾਂ ਨੂੰ Punjab ਲਿਆਇਆ ਜਾ ਸਕਦਾ, ਕਿਉਂਕਿ ਐਨ ਐਸ ਏ ਦੇ ਤਹਿਤ ਜਿਹੜੇ ਮੁਕੱਦਮੇ ਚੱਲਦੇ ਹੁੰਦੇ ਨੇ ਜਾਂ ਫਿਰ Punjab ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਦੇ ਉੱਤੇ ਤੇਰਾਂ ਮਾਮਲੇ ਦਰਜ ਨੇ ਤੇ ਇੱਕ ਇੱਕ ਮਾਮਲਾ ਜਿਹੜਾ ਹੈ ਜਿਹੜੀ ਨੌ ਸਾਥੀ ਨੇ ਇਹਨਾਂ ਦੇ ਉੱਤੇ ਦਰਜ ਨੇ, ਕਈਆਂ ਦੇ ਉੱਤੇ ਚਾਰ ਤੋਂ ਜ਼ਿਆਦਾ ਮਾਮਲੇ ਵੀ ਦਰਜ ਨੇ।
ਹੂੰ ਹਾਂ,
ਤਾਂ ਇਸ ਕਰਕੇ ਇਹਨਾਂ ਨੂੰ ਉੱਥੋਂ ਲੈ ਕੇ ਆਉਣਾ ਵੀ Punjab ਪੁਲਿਸ ਲਈ ਕਿਤੇ ਨਾ ਕਿਤੇ ਇੱਕ ਵੱਡਾ ਟਾਸਕ ਹੋਏਗਾ, ਕਿਉਂਕਿ ਪਹਿਲਾਂ ਅਦਾਲਤ ਦੇ ਕੋਲ ਦਾ ਟ੍ਰਾਂਜ਼ਿਟ ਰਿਮਾਂਡ ਲੈਣਾ ਪਏਗਾ, ਰਿਮਾਂਡ ਲੈਣ ਤੋਂ ਬਾਅਦ ਫਿਰ ਕਾਗਜ਼ੀ ਕਾਰਵਾਈਆਂ ਉੱਥੇ ਵੀ ਕਰਨੀਆਂ ਪੈਂਦੀਆਂ ਨੇ, ਉੱਥੋਂ ਕਾਗਜ਼ੀ ਕਾਰਵਾਈ ਮੁਕੰਮਲ ਹੋਣ ਤੋਂ ਬਾਅਦ Punjab ਲੈ ਕੇ ਆਇਆ ਜਾ ਸਕਦਾ ਹੈ।
ਹੂੰ ਹੂੰ
ਤੇ ਨਾਲ ਦੀ ਨਾਲ ਇੱਕ ਲੱਤ ਸਾਰੇ ਸੱਤ ਦੇ ਸੱਤ ਬੰਦਿਆਂ ਦੀ ਹਵਾਲਗੀ ਜਿਹੜੀ ਆ ਉਹ ਵੀ ਤੁਹਾਨੂੰ ਨਹੀਂ ਮਿਲੇਗੀ, ਉਹਦੇ ਲਈ ਵੀ ਇੱਕ ਵੱਖਰਾ ਪ੍ਰੋਸੈਸ ਹੁੰਦਾ। ਤਾਂ ਤੁਸੀਂ ਦੇਖਿਆ ਹੋਵੇਗਾ ਕਿ ਐਤਵਾਰ ਤੋਂ ਬਾਅਦ ਲਗਾਤਾਰ ਇਹ ਕਾਰਵਾਈਆਂ ਚੱਲਦੀਆਂ ਰਹੀਆਂ।
ਹੂੰ
Punjab ਪੁਲਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਸੋਮਵਾਰੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਘੁੰਮ ਰਹੇ ਨੇ ਤੇ ਉਸ ਤੋਂ ਬਾਅਦ ਅੱਜ ਵੀਰਵਾਰ ਦਾ ਸਮਾਂ ਹੋ ਗਿਆ ਹੈ ਸੁਖਬੀਰ, ਤੇ ਅੱਜ ਜਾ ਕੇ ਜਿਹੜਾ ਪਹਿਲਾਂ ਚਾਰ ਲੋਕਾਂ ਦਾ ਇੱਕ ਕਹਿ ਦਈਏ ਤਾਂ ਬੈਚ ਹੈ ਉਹਨੂੰ Punjab ਪੁਲਿਸ ਲੈ ਕੇ Punjab ਪਹੁੰਚ ਰਹੀ ਹੈ।
ਹੂੰ
ਤਾਂ ਹਵਾਈ ਜਹਾਜ਼ ਦੇ ਰਾਸਤੇ ਇਹਨਾਂ ਨੂੰ ਡਿਬਰੂਗੜ੍ਹ ਤੋਂ ਪਹਿਲਾਂ ਦਿੱਲੀ ਤੱਕ ਲੈ ਕੇ ਆਂਦਾ ਜਾਏਗਾ, ਦਿੱਲੀੋਂ ਫਿਰ ਸੁਖਬੀਰ ਇਹਨਾਂ ਨੂੰ ਗੱਡੀਆਂ ਦੇ ਰਾਹੀਂ, ਜੋ ਹਜੇ ਤੱਕ ਜਾਣਕਾਰੀ ਆ ਰਹੀ ਹੈ, ਗੱਡੀਆਂ ਦੇ ਰਾਹੀਂ ਇਹਨਾਂ ਨੂੰ ਸਿੱਧਾ ਅਜਨਾਲਾ ਲੈ ਕੇ ਜਾਇਆ ਜਾਏਗਾ, ਕਿਉਂਕਿ ਬਾਈ ਤਰੀਕ ਨੂੰ ਇਹਨਾਂ ਦੀ ਅਜਨਾਲੇ ਦੇ ਵਿੱਚ ਪੇਸ਼ੀ ਹੈ, ਜਿਹੜਾ ਅਜਨਾਲਾ ਪੂਰਾ।
ਇਹ ਇਹ ਸਾਰੀਆਂ ਗੱਲਾਂ ਚੱਲੀਆਂ ਵਿਵੇਕ, ਮਾਫੀ ਚਾਹੁੰਦਾ, ਇਹ ਇਹ ਸਾਰੀਆਂ ਗੱਲਾਂ ਚੱਲੀਆਂ, ਉੱਥੋਂ ਰਿਹਾ ਹੋਏ ਇੱਥੇ ਪਹੁੰਚਣਗੇ, ਪਹੁੰਚ ਕੇ ਕਾਰਵਾਈਆਂ ਕੀ ਹੋਣਗੀਆਂ, ਇਹ ਵੱਡਾ ਸਵਾਲ ਬਣਿਆ ਪਿਆ ਕਿ ਇਸ ਤਰੀਕੇ ਦੇ ਨਾਲ ਇਸ ਮਸਲੇ ਦੇ ਵਿੱਚ, ਕਿਉਂਕਿ ਸੂਤਰ ਦੱਸ ਰਹੇ ਨੇ ਕਿ ਭਾਈ ਵੱਡੇ ਖੁਲਾਸੇ ਹੋ ਸਕਦੇ ਨੇ, ਕਈਆਂ ਦੇ ਵੱਲੋਂ ਪਟੀਸ਼ਨ ਵਾਪਸ ਲੈ ਲਈ ਗਈ ਹੈ, ਕਈਆਂ ਦੇ ਵੱਲੋਂ ਪਟੀਸ਼ਨ ਵਾਪਸ ਨਹੀਂ ਲਈ ਜਾ ਰਹੀ, ਕਈਆਂ ਨੂੰ ਖਤਰਾ ਇਹ ਲੱਗਦਾ ਕਿ ਭਾਈ ਐਨਐਸਏ ਦੁਬਾਰਾ ਹੀ ਨਾ ਲਾ ਦਿੱਤੀ ਜਾਵੇ। ਇਹ ਸਾਰੀਆਂ ਚੀਜ਼ਾਂ ਕੀ ਨੇ, ਇਹਦੇ ਬਾਬਤ ਕੀ ਕੋਈ ਜਾਣਕਾਰੀ ਹੈ?
ਸੁਖਬੀਰ, ਪਹਿਲਾਂ ਤਾਂ ਥੋੜੀ ਜਿਹੀ ਸੋਧ ਕਰਦੇ ਹਾਂ ਕਿ ਹਜੇ ਰਿਹਾ ਨਹੀਂ ਹੋਏ,
ਹੂੰ
ਹਜੇ ਸਿਰਫ ਇਹਨਾਂ ਨੂੰ ਜਿਹੜਾ ਹੈ ਡਿਬਰੂਗੜ੍ਹ ਜੇਲ੍ਹ ਤੋਂ Punjab ਦੀ ਜੇਲ੍ਹ 'ਚ ਕੀਤਾ ਗਿਆ, ਕੋਈ ਜ਼ਮਾਨਤ ਨਹੀਂ ਹੋਈ, ਕੋਈ ਰਿਹਾ ਨਹੀਂ ਹੋਏ, ਕਿਉਂਕਿ ਮਾਮਲੇ ਹਜੇ ਚੱਲਦੇ ਨੇ।
ਹੂੰ ਹੂੰ
ਬਸ ਇੰਨੀ ਕੁ ਛੂਟ ਜ਼ਰੂਰ ਹੈ ਕਿ ਜਿਹੜਾ ਐਨ ਐਸ ਏ ਲਗਾਇਆ ਗਿਆ ਸੀ, ਇੱਕ ਸਾਲ ਦਾ ਹੁੰਦਾ ਐਨ ਐਸ ਏ ਦੀ ਮਿਆਦ, ਤੇ ਉਹ ਵਧਾ ਕੇ ਇੱਕ ਸਾਲ ਹੋਰ ਲਗਾ ਦਿੱਤੀ ਗਈ ਸੀ, ਤੇ ਉਹ ਐਨ ਐਸ ਏ ਤੋਂ ਜ਼ਰੂਰ ਇਹਨਾਂ ਨੂੰ ਰਾਹਤ ਮਿਲ ਗਈ ਹੈ, ਕਿਉਂਕਿ ਪਹਿਲਾਂ ਐਨ ਐਸ ਏ ਦੇ ਲਈ ਮਿਲਣ ਦੇ ਲਈ ਵੀ ਤੁਹਾਨੂੰ ਪਹਿਲਾਂ ਮੈਜਿਸਟ੍ਰੇਟ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਡੀ ਸੀ ਤੋਂ, ਫਿਰ ਇੱਧਰੋਂ Punjab ਦੇ ਵਿੱਚੋਂ ਜਿਹੜੇ ਜ਼ਿਲ੍ਹੇ ਤੋਂ ਤੁਹਾਡੇ ਤੇ ਇੱਕ ਮਾਮਲਾ ਦਰਜ ਹੈ ਉੱਥੇ ਦੇ ਸਾਰੇ ਪੁਲਿਸ ਪ੍ਰਸ਼ਾਸਨ ਤੋਂ ਪਰਮਿਸ਼ਨ ਲੈ ਕੇ ਤਾਂ ਤੁਸੀਂ ਡਿਬਰੂਗੜ੍ਹ ਜਾ ਸਕਦੇ ਹੋ, ਤੇ ਡਿਬਰੂਗੜ੍ਹ ਮਿਲਣ ਦੇ ਲਈ ਤੁਹਾਨੂੰ ਅਲੱਗ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਸੀ ਪਰਿਵਾਰ ਨੂੰ।
ਹੂੰ ਹੂੰ
ਤਾਂ ਹੁਣ ਇੰਨਾ ਹੀ ਸੁੱਖ ਜ਼ਰੂਰ ਹੈ ਕਿ Punjab ਦੀ ਜੇਲ੍ਹ 'ਚ ਰਹਿਣਗੇ ਤਾਂ ਪਰਿਵਾਰ ਨੂੰ ਥੋੜੀਆਂ ਪਰਮਿਸ਼ਨਾਂ ਲੈ ਕੇ ਮਿਲਣ ਦਾ ਮੌਕਾ ਜਿਹੜਾ ਮਿਲ ਜਾਏਗਾ, ਕਿਉਂਕਿ ਐਡੀ ਕੋਈ ਹਾਰਡਕੋਰ ਕ੍ਰਿਮੀਨਲ ਧਾਰਾ ਜਿਹੜੀ ਆ ਉਹ ਨਹੀਂ ਹੋਏਗੀ।
ਹੂੰ
ਪਰ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਇਹਨਾਂ ਨੂੰ Punjab ਲਿਆ ਕੇ ਅੱਗੇ ਦੀ ਕਾਰਵਾਈ ਕੀ ਹੋਏਗੀ, ਤਾਂ ਬਿਲਕੁਲ ਇਹ ਦੇਖੋ ਬਾਈ ਤਰੀਕ ਨੂੰ ਇਹਨਾਂ ਦੀ ਪੇਸ਼ੀ ਹੈ ਤੇ ਉੱਥੇ ਜਾ ਕੇ ਕੁਝ ਕੁਐਸਚਨ ਆਨਸਰ ਇਹਨਾਂ ਦੇ ਨਾਲ ਅਦਾਲਤ ਦੇ ਵਿੱਚ ਜੱਜ ਸਾਹਿਬਾਨ ਵੀ ਕਰਨਗੇ ਕਿ ਤੁਸੀਂ ਕਿਹਦੇ ਕਹੇ ਉੱਥੇ ਗਏ ਸੀ, ਉੱਥੇ ਗਏ ਸੀ ਤਾਂ ਕੀ ਕਰਨ ਗਏ ਸੀ, ਕਿ ਜਿਹੜੇ ਬਰਿੰਦਰ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਤੂਫਾਨ ਸਿੰਘ ਤੇ, ਜਿਸ ਤੋਂ ਬਾਅਦ ਪੁਲਿਸ ਨੇ ਤੂਫਾਨ ਸਿੰਘ ਨੂੰ ਅਰੈਸਟ ਕੀਤਾ ਸੀ, ਕੀ ਉਹ ਇਲਜ਼ਾਮ ਸਹੀ ਨੇ?
ਜੀ ਹੂੰ
ਜੇ ਸਹੀ ਨੇ ਤਾਂ ਫਿਰ ਤੁਸੀਂ ਕਿਵੇਂ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ?
ਹੂੰ
ਤਾਂ ਉਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਕਿ ਇੱਕ ਹਾਕੀ ਖਿਡਾਰੀ ਨੇ ਜਿਹੜੇ ਉੱਥੇ ਐਸ ਐਚ ਓ ਸੀਗੇ, ਤਾਂ ਉਹਨਾਂ ਦੇ ਸਿਰ ਦੇ ਉੱਤੇ ਵੀ ਜਿਹੜਾ ਹਮਲੇ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਵੀ ਸੱਤ ਤੋਂ ਅੱਠ ਟਾਂਕੇ ਜਿਹੜੇ ਨੇ ਲੱਗੇ ਨੇ, ਤਾਂ ਉਹ ਵੀ ਇੱਕ ਕੇਸ ਇਹਨਾਂ ਇਰਾਦਾ ਕਤਲ ਦਾ ਕੇਸ ਜਿਹੜਾ ਹੈ ਉਹ ਪਾਇਆ ਗਿਆ ਸੀ ਇਹਨਾਂ ਦੇ ਉੱਤੇ।
ਹਾਂ, ਫੇਟ ਵੱਜੀ ਸੀ ਉਹਨਾਂ ਦੇ।
ਤਾਂ ਇੱਦਾਂ ਦੇ ਬਹੁਤ ਸਾਰੇ ਮਾਮਲੇ ਨੇ ਜਿਸ ਕਰਕੇ ਇਹਨਾਂ ਨੂੰ ਇੱਥੇ ਲੈ ਕੇ ਆਉਣਾ ਜਿਹੜਾ ਜ਼ਰੂਰੀ ਹੋ ਗਿਆ ਸੀ, ਕਿਉਂਕਿ ਹੋਰ ਕਈ ਮਾਮਲਿਆਂ ਦੇ ਵਿੱਚ ਪੁੱਛਗਿੱਛ ਵੀ ਕਰਨੀ ਸੀ, ਕਿਉਂਕਿ ਪੁੱਛਗਿੱਛ ਕਰਨ ਦਾ ਸਮਾਂ ਜਿਹੜਾ Punjab ਪੁਲਿਸ ਨੂੰ ਨਹੀਂ ਮਿਲਿਆ।
ਹੂੰ ਹੂੰ
ਜਿਵੇਂ ਇਹਨਾਂ ਨੂੰ ਅਰੈਸਟ ਕੀਤਾ ਗਿਆ, ਜਿਹਨੂੰ ਜਿਹਨੂੰ ਉਹਨੂੰ ਉਸੇ ਉਸੇ ਤਰ੍ਹਾਂ ਐਨ ਐਸ ਏ ਲਗਾ ਕੇ ਜੇਲ੍ਹ ਭੇਜ ਦਿੱਤਾ ਗਿਆ। ਤਾਂ ਇਸ ਕਰਕੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੂਰਾ ਮਾਮਲਾ ਦੁਬਾਰਾ ਤੋਂ ਹੀ ਖੁੱਲੇਗਾ। ਤੇ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਐਨ ਐਸ ਏ ਵਧੇਗਾ, ਐਨ ਐਸ ਏ ਵਧੇ ਨਾ ਵਧੇ ਉਹ ਵੱਖਰੀ ਗੱਲ ਹੈ, ਉਹ ਸਰਕਾਰ ਨੇ ਦੇਖਣਾ, ਪ੍ਰਸ਼ਾਸਨ ਨੇ ਦੇਖਣਾ ਹੈ ਕਿ ਐਨ ਐਸ ਏ ਲਗਾਉਣ ਦੀ ਲੋੜ ਹੈ ਕਿ ਨਹੀਂ ਹੈ, ਮਿਆਦ ਪੂਰੀ ਹੋ ਰਹੀ ਹੈ ਜਾਂ ਇਹਨੂੰ ਕਿਵੇਂ ਟੈਕਲ ਕੀਤਾ ਜਾਵੇ।
ਹੂੰ
ਪਰ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਜੇਕਰ ਅਜਨਾਲਾ ਮਾਮਲੇ ਦੇ ਵਿੱਚ ਕੋਈ ਅਜਿਹੇ ਖੁਲਾਸੇ ਹੁੰਦੇ ਨੇ ਤਾਂ Punjab ਦੇ ਵਿੱਚ ਜ਼ਰੂਰ ਇਹਨਾਂ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਨੇ।
ਹੂੰ
ਤਾਂ Punjab ਦੇ ਵਿੱਚ ਇਹਨਾਂ ਨੂੰ ਜ਼ਰੂਰ ਕੋਈ ਹੋਰ ਧਾਰਾ ਲਗਾ ਕੇ ਕੋਈ ਹੋਰ ਸਖਤ ਜਿਹੜਾ ਕਰਕੇ, ਕਿਉਂਕਿ ਪੁਲਿਸ ਨੂੰ ਹੁਣ ਕਾਰਵਾਈ ਕਰਨ ਦੇ ਹੁਕਮ ਜਿਹੜਾ ਨੇ ਉਹ ਮਿਲ ਚੁੱਕੇ ਨੇ ਅਦਾਲਤ ਦੇ ਵੱਲੋਂ, ਕਿਉਂਕਿ ਦੋ ਸਾਲ ਦਾ ਸਮਾਂ ਹੋ ਗਿਆ।
ਹੂੰ
ਅਦਾਲਤ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਤੁਸੀਂ ਹੁਣ ਇਸ ਦੇ ਉੱਤੇ ਕੋਈ ਹਾਰਡਕੋਰ ਜਿਹੜਾ ਐਕਸ਼ਨ ਉਹ ਲਓ, ਤੇ ਪੁਲਿਸ ਇਸ ਦੇ ਉੱਤੇ ਐਕਸ਼ਨ ਲਏਗੀ।
ਐਨਐਸਏ ਨੂੰ ਐਨਐਸਏ ਨੂੰ ਲੈ ਕੇ ਨਾ ਵਿਵੇਕ ਵੱਡੀਆਂ ਚਰਚਾਵਾਂ ਛਿੜੀਆਂ, ਵੱਖ-ਵੱਖ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਭਾਈ ਜਿਨ੍ਹਾਂ ਦੇ ਵੱਲੋਂ ਗਲਤੀ ਗੁਸਤਾਖੀ ਕੋਈ ਕੀਤੀ ਨਹੀਂ ਗਈ ਉਹਨਾਂ ਨੂੰ ਵੀ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਉਧਰ ਧੱਕ ਧੱਕ ਦਿੱਤਾ ਗਿਆ ਜਾਂ ਫਿਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਇੱਥੇ ਚਰਚਾ ਆਪਾਂ ਕਰ ਰਹੇ ਹਾਂ ਕਿ ਪ੍ਰਧਾਨ ਮੰਤਰੀ ਬਾਜੇਕੇ ਜਿਹੜੇ ਨੇ ਉਹਨਾਂ ਦੇ ਵੱਲੋਂ ਜਿਸ ਤਰੀਕੇ ਵੇਸ਼ਭੂਸ਼ਾ ਬਣਾਈ ਹੈ, ਜਿਸ ਤਰੀਕੇ ਉਹ ਬਾਣਾ ਪਾ ਕੇ ਇਹਨਾਂ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ, ਉਹਨਾਂ ਦੇ ਉੱਪਰ ਖਾਸ ਟਿੱਪਣੀਆਂ ਕੀਤੀਆਂ ਜਾਂਦੀਆਂ ਸੀ ਕਿ ਸੋਸ਼ਲ ਮੀਡੀਆ ਦੇ ਉੱਪਰ ਇਧਰੋਂ ਉਧਰੋਂ ਗੱਲਾਂ ਇਕੱਠੀਆਂ ਕਰਕੇ ਪੱਟਾਂ ਦੇ ਉੱਪਰ ਥਾਪੀਆਂ ਮਾਰੀਆਂ ਜਾਂਦੀਆਂ ਨੇ। ਹੁਣ ਉਹਨਾਂ ਦੇ ਉੱਪਰ ਸੋਸ਼ਲ ਮੀਡੀਆ ਦੇ ਜ਼ਰੀਏ ਆ ਲੋਕਾਂ ਨੂੰ ਵਰਗਲਾਉਣ ਦਾ ਜਿਹੜਾ ਦੋਸ਼ ਲੱਗਾ ਸੀ, ਉਸ ਦੋਸ਼ ਦੇ ਤਹਿਤ ਇਹ ਕਾਰਵਾਈਆਂ ਹੋਈਆਂ ਕਿ ਦੇਸ਼ ਦੇ ਲੋਕਾਂ ਨੂੰ ਵਰਗਲਾ ਕੇ, ਨੌਜਵਾਨਾਂ ਨੂੰ ਵਰਗਲਾ ਕੇ ਆਪਣੇ ਪਿੱਛੇ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਜੇਕਰ ਹੁਣ ਉਹਨਾਂ ਦੇ ਉੱਪਰ ਇਹ ਕਾਰਵਾਈਆਂ ਚੱਲਦੀਆਂ ਨੇ, Punjab ਦੇ ਵਿੱਚ ਇਸ ਗੱਲ ਨੂੰ ਆਧਾਰ ਦੁਬਾਰਾ ਬਣਾਇਆ ਜਾ ਸਕਦਾ ਹੈ। ਦੁਬਾਰਾ Punjab ਦੇ ਵਿੱਚ ਜਿਹੜੇ ਕੇਸ ਉਹਨਾਂ ਦੇ ਉੱਪਰ ਦਰਜ ਨੇ, ਇਹ ਕੇਸ ਉਸ ਦੇ ਨਾਲ ਰਿਲੇਟੇਬਲ ਕਰਕੇ ਇਹ ਸਾਰੀ ਚੀਜ਼ ਨੂੰ ਵੇਖਿਆ ਵਿਚਾਰਿਆ ਜਾ ਸਕਦਾ ਹੈ। ਤੇ ਜਦੋਂ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ, ਅਸੀਂ ਆਸ ਉਮੀਦ ਕਾਮਨਾ ਕਰਦੇ ਹਾਂ ਕਿ ਜਲਦੀ ਉਹ ਕੇਸ ਤੋਂ ਰਿਹਾ ਹੋਣ। ਜਦੋਂ ਉਹ ਬਾਹਰ ਆ ਗਏ ਕਿ ਦੁਬਾਰਾ ਉਹਨਾਂ ਦੇ ਵੱਲੋਂ ਇਦਾਂ ਦੀਆਂ ਚੀਜ਼ਾਂ ਨਾ ਕੀਤੀਆਂ ਜਾਣ, ਇਹਦੇ ਲਈ ਕੁਝ ਮਾਪਦੰਡ ਜਿਹੜੇ ਨੇ ਉਹ ਰੱਖੇ ਜਾਣਗੇ ਜਾਂ ਫਿਰ ਉਸੇ ਤਰੀਕੇ ਦੇ ਨਾਲ ਫਿਰ ਉਦਾਂ ਦੇ ਬਲਬਲੇ ਸਾਂਝੇ ਕੀਤੇ ਜਾਣਗੇ ਮੰਨਦੇ?
ਬਿਲਕੁਲ, ਇਹ ਤੇ ਠੀਕ ਫਰਮਾਇਆ ਤੁਸੀਂ, ਕਿਉਂਕਿ ਦੇਖੋ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਹੈ ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਦੀ, ਜਿਸ ਦੇ ਵਿੱਚ ਉਹ ਪੱਟਾਂ ਤੇ ਥਾਪੀਆਂ ਮਾਰ ਕੇ ਇੱਕ ਸਿਆਸਤਦਾਨ ਨੂੰ ਵੰਗਾਰਦੇ ਨੇ ਕਿ ਤੂੰ ਆ ਜਾ, ਤੈਨੂੰ ਦੇਖ ਲਾਂਗੇ, ਅਸੀਂ ਤੇਰੇ ਵਹਿਮ ਕੱਢ ਦਾਂਗੇ।
ਹੂੰ ਹੂੰ
ਤਾਂ ਇਹ ਕੰਸੀਡਰ ਕੀਤਾ ਜਾਂਦਾ ਹੈ, ਕੋਈ ਵੀ ਇਦਾਂ ਦੀ ਸਪੀਚ ਹੁੰਦੀ ਹੈ ਜਿਸ ਦੇ ਵਿੱਚ ਸੁਖਬੀਰ ਕਿ ਕਿਸੇ ਪ੍ਰਵੋਕਿੰਗ ਵੇ ਦੇ ਵਿੱਚ ਕੋਈ ਕੀਤਾ ਜਾਂਦਾ, ਤਾਂ ਲਾਅ ਤੁਹਾਨੂੰ ਜਿੱਥੇ ਇੱਕ ਇਹ ਜ਼ਰੂਰ ਅਧਿਕਾਰ ਦਿੰਦਾ ਹੈ, ਜ਼ਰੂਰ ਤੁਹਾਨੂੰ ਫਰੀਡਮ ਦਿੱਤੀ ਗਈ ਹੈ, ਫਰੀਡਮ ਆਫ ਸਪੀਚ, ਪਰ ਉਹਦੇ ਵਿੱਚ ਜੇਕਰ ਤੁਸੀਂ ਆਪਣੀ ਲਿਮਟ ਕ੍ਰਾਸ ਕਰਦੇ ਹੋ ਤਾਂ ਉਸ ਦੇ ਉੱਤੇ ਵੀ ਪ੍ਰੋਬੇਸ਼ਨ ਹੁਣ ਬਣਾਏ ਗਏ ਨੇ।
ਹੂੰ ਹੂੰ
ਤਾਂ ਜੇਕਰ ਹੁਣ ਨਵੇਂ, ਕਿਉਂਕਿ ਦੇਖੋ ਇੱਕ ਕਾਨੂੰਨਾਂ ਦੇ ਵਿੱਚ ਇੱਕ ਇਹ ਵੀ ਫੇਰ ਬਦਲ ਹੈ ਕਿ ਪਹਿਲਾਂ ਇਹਨਾਂ ਦੇ ਉੱਤੇ ਮਾਮਲੇ ਜਿਹੜੇ ਦਰਜ ਹੋਏ ਸੀ ਉਹ ਆਈਪੀਸੀ ਦੀ ਧਾਰਾ ਦੇ ਤਹਿਤ ਹੋਏ ਸੀਗੇ, ਤੇ ਹੁਣ ਬੀਐਨਐਸ ਬਣ ਗਈ ਹੈ, ਭਾਰਤੀ ਨਿਆਂ ਸੰਹਿਤਾ, ਤੇ ਹੁਣ ਜਿਹੜੇ ਨਵੇਂ ਕੇਸ ਇਹਨਾਂ ਦੇ ਉੱਤੇ ਲੱਗਣਗੇ ਜਾਂ ਜਾਂਚ ਪੜਤਾਲ ਦੇ ਵਿੱਚ ਜੋ ਨਵੀਆਂ ਚੀਜ਼ਾਂ ਆਉਣਗੀਆਂ ਤਾਂ ਬੀਐਨਐਸ ਦੇ ਤਹਿਤ ਹੋਣਗੀਆਂ, ਤੇ ਬੀਐਨਐਸ ਕਾਨੂੰਨ ਦੇ ਵਿੱਚ ਕਈ ਥਾਵਾਂ ਤੇ ਸਖਤਾਈ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ।
ਹੂੰ ਜੀ
ਤੇ ਜਿਹੜੇ ਤੁਸੀਂ ਗੱਲ ਦਾ ਜ਼ਿਕਰ ਕੀਤਾ ਕਿ ਸਪੀਚਾਂ ਵੀ ਦਿੱਤੀਆਂ ਜਾਂਦੀਆਂ ਸੀ ਜਾਂ ਜੋ ਇਹਨਾਂ ਦੇ ਬਿਆਨ ਹੈ ਉਹਨਾਂ ਦੇ ਆਧਾਰ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ, ਤਾਂ ਬਿਲਕੁਲ ਉਹ ਇੱਕ ਹੇਟ ਸਪੀਚ ਦੇ ਮਸਲੇ ਦੇ ਵਿੱਚ ਲੈ ਕੇ ਜ਼ਰੂਰ ਕੋਈ ਕਾਰਵਾਈ ਵੱਧ ਸਕਦੀ ਹੈ।
ਹੂੰ
ਤੇ ਨਾਲ ਦੀ ਨਾਲ ਸਿਰਫ ਇਹਨਾਂ ਦੇ ਉੱਤੇ ਇਹੀ ਮਸਲੇ ਨਹੀਂ ਹੋਣਗੇ ਸੁਖਬੀਰ ਕੇ ਨੌ ਯੂਥ ਨੂੰ ਮਗਰ ਲਗਾਇਆ, ਯੂਥ ਨੂੰ ਬਰਗਲਾਇਆ, ਨਾਲ ਦੀ ਨਾਲ ਇਹ ਵੀ ਮਸਲੇ ਹੋਣਗੇ ਕਿ ਤੁਹਾਡੇ ਕੋਲ ਜਿਹੜੀਆਂ ਤੁਸੀਂ ਬੰਦੂਕਾਂ ਲਈ ਫਿਰਦੇ ਸੀਗੇ, ਤੁਸੀਂ ਦੇਖਿਆ ਹੋਵੇਗਾ ਕਿ ਅੰਮ੍ਰਿਤਪਾਲ ਦੇ ਨਾਲ ਬਹੁਤ ਸਾਰੇ ਅੰਮ੍ਰਿਤਪਾਲ ਦੇ ਸਾਥੀ, ਚਾਹੇ ਉਹ ਅੰਮ੍ਰਿਤਪਾਲ ਦੇ ਚਾਚਾ ਜੀ ਸੀਗੇ, ਚਾਹੇ ਉਹਨਾਂ ਦੇ ਡਰਾਈਵਰ ਸੀਗਾ ਹਰਦੀਪ, ਜਾਂ ਜਿੰਨੇ ਵੀ ਵੱਡੇ ਉਹਨਾਂ ਦੇ ਖਾਸ ਕਰੀਬੀ ਮੰਨੀਏ,
ਹੂੰ ਵੈਪਨ ਕੈਰੀ ਕਰਦੇ ਸੀ, ਹਥਿਆਰ ਉਹਨਾਂ ਦੇ ਕੋਲੇ ਹੁੰਦੇ ਸੀ। ਹਾਂ
ਹਥਿਆਰ ਉਹਨਾਂ ਦੇ ਕੋਲ ਹੁੰਦੇ ਸੀਗੇ। ਤਾਂ ਤੁਸੀਂ ਦੇਖਿਓ ਕਿ ਉਹਦੇ ਵਿੱਚ ਜਿਹੜੀਆਂ ਪੰਪ ਗਨਸ ਹੁੰਦੀਆਂ ਸੀਗੀਆਂ, ਤਾਂ ਬਹੁਤ ਸਾਰੇ ਇਦਾਂ ਦੇ ਹਾਈਟੈਕ ਹਥਿਆਰ ਹੁੰਦੇ ਸੀ, ਤਾਂ ਉਹਨਾਂ ਨੂੰ ਲੈ ਕੇ ਵੀ ਸਵਾਲ ਜਵਾਬ ਹੋਣਗੇ, ਕਿਉਂਕਿ ਜੇ ਤੁਸੀਂ ਨਾਰਮਲ ਆਰਮਡ ਲਾਇਸੈਂਸ ਦੇ ਲਈ ਵੀ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਸਿਰਫ ਤਿੰਨ ਬੰਦੂਕਾਂ ਲੈਣ ਦਾ ਅਧਿਕਾਰ ਜਿਹੜਾ ਉਹ ਸਰਕਾਰ ਦਿੰਦੀ ਹੈ, ਜਿਸ ਦੇ ਵਿੱਚ ਬਾਰਾਂ ਬੋਰ, ਬੱਤੀ ਬੋਰ ਤੇ ਬਵੰਜਾ ਬੋਰ, ਇਹ ਤਿੰਨ ਗਨਸ ਹੁੰਦੀਆਂ ਨੇ ਜਿਹੜੀਆਂ ਤੁਸੀਂ ਨਾਰਮਲ ਲਾਇਸੈਂਸ ਦੇ ਉੱਤੇ ਕਿਤੋਂ ਵੀ ਲੈ ਸਕਦੇ ਹੋ। ਤਾਂ ਤੁਹਾਡੇ ਕੋਲ ਜਿਹੜੀਆਂ ਪ੍ਰੈਸ਼ਰ ਗਨ ਨੇ ਜਾਂ ਫਿਰ ਜਿਹੜੀਆਂ ਕੌਕ ਵਾਲੀਆਂ ਗਨ ਨੇ ਜਿਸ ਦੇ ਨਾਲ ਹੈਂਡ ਗਨਸ ਨੇ, ਤਾਂ ਇਹ ਗਨਸ ਲੈਣ ਲਈ ਤੁਹਾਡੇ ਕੋਲ ਕੋਈ ਪ੍ਰੋਪਰ ਲਾਇਸੈਂਸ ਵੀ ਸੀਗਾ ਜਾਂ ਫਿਰ ਤੁਸੀਂ ਐਂ ਹੀ ਜਿਹੜਾ ਦਿਖਾਵੇ ਲਈ ਲਾਇਸੈਂਸ ਹਥਿਆਰ ਜਿਹੜੇ ਨੇ ਉਹ ਰੱਖੇ ਨੇ? ਤਾਂ ਬਹੁਤ ਸਾਰੇ ਅਜਿਹੇ ਮਾਮਲੇ ਨੇ। ਤਾਂ ਇਸ ਤੋਂ ਇਲਾਵਾ ਕਿਹਦੇ ਵੱਲੋਂ ਸੱਟ ਮਾਰੀ ਗਈ ਹੈ, ਕਿਹਦੇ ਵੱਲੋਂ ਉਸ ਵੇਲੇ ਭੀੜ ਨੂੰ ਅੱਗੇ ਲੈ ਕੇ ਆਇਆ ਗਿਆ, ਕਿਉਂਕਿ ਅਜਨਾਲੇ ਦੇ ਵਿੱਚ ਇਹ ਤਾਂ ਹੈ ਨਹੀਂ ਸੀ ਸੁਖਬੀਰ ਕਿ ਸਾਰਾ ਇਕੱਠ ਹੀ ਅਜਨਾਲੇ ਦਾ ਸੀ ਜਾਂ ਸਾਰਾ ਇਕੱਠ ਤਰਨ ਤਾਰਨ ਦਾ ਸੀ, ਅੰਮ੍ਰਿਤਸਰ ਦਾ ਸੀ, ਕੋਈ ਮੋਗਿਓਂ ਤੋਂ ਵੀ ਗਿਆ ਸੀਗਾ, ਕੋਈ ਬਠਿੰਡਿਓਂ ਵੀ ਗਿਆ ਸੀਗਾ।
ਹੂੰ
ਤਾਂ ਉਹ ਪੂਰੀ ਭੀੜ ਨੂੰ ਲੈ ਕੇ ਕੌਣ ਅਜਨਾਲੇ ਥਾਣੇ ਤੱਕ ਪਹੁੰਚਿਆ, ਤਾਂ ਇਸ ਦੀ ਕੋਈ ਪੂਰੀ ਜਾਣਕਾਰੀ ਹੋਏਗੀ। ਥਾਂ ਥਾਂ ਤੇ ਪੁਲਿਸ ਨੇ ਬੈਰੀਕੇਡਿੰਗ ਕੀਤੀ ਸੀ, ਤਾਂ ਵੀਡੀਓ ਵੀ ਬਣੀ ਹੋਏਗੀ। ਤਾਂ ਹੁਣ ਬਹੁਤ ਸਾਰੇ ਆਧਾਰ ਨੇ, ਬਹੁਤ ਸਾਰੇ ਪਹਿਲੂ ਨੇ, ਪਰ ਇਸ ਸਭ ਦੇ ਦਰਮਿਆਨ ਇੰਨੀ ਸੌਖੀ ਜਾਨ ਜਿਹੜੀ ਆ ਉਹ ਨਹੀਂ ਛੁੱਟਣ ਵਾਲੀ, ਨਾ ਅੰਮ੍ਰਿਤਪਾਲ ਦੀ ਨਾ ਅੰਮ੍ਰਿਤਪਾਲ ਦੇ ਸਾਥੀਆਂ ਦੀ, ਕਿਉਂਕਿ Punjab ਆ ਕੇ ਹੋਰ ਮੁੱਦੇ ਜਿਹੜੇ ਨੇ ਜਾਂ ਹੋਰ ਮਸਲੇ ਜਿਹੜੇ ਨੇ ਇਹਨਾਂ ਦੇ ਨਾਲ ਜੁੜਨਗੇ ਜਦੋਂ ਕੜੀ ਦਰ ਕੜੀ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕਾਰਵਾਈ ਕਰੇਗੀ।
ਹੂੰ
ਤੇ ਹੁਣ ਜਿਵੇਂ ਲੋਕ ਵੀ ਜ਼ਿਕਰ ਕਰਦੇ ਨੇ ਕਿ ਬਹੁਤ ਜਲਦ ਅੰਮ੍ਰਿਤਪਾਲ ਬਾਹਰ ਆ ਜਾਣਗੇ ਜਾਂ ਜੋ ਵੀ ਹੁਣ ਪੂਰੀ ਪ੍ਰੋਵੀਜ਼ਨ ਲਗਾਈ ਹੋਈ ਹੈ। ਤੇ ਇਸ ਸਭ ਦੇ ਨਾਲ ਜਿਹੜਾ ਤੁਸੀਂ ਵੀ ਗੱਲ ਕੀਤੀ ਹੈ ਕਿ ਕਈਆਂ ਦੇ ਵੱਲੋਂ ਜਿਹੜੀਆਂ ਪਟੀਸ਼ਨਾਂ ਪਾਈਆਂ ਗਈਆਂ ਸੀ ਅਦਾਲਤ ਦੇ ਵਿੱਚ, ਉਹ ਵਾਪਸ ਲੈ ਲਈਆਂ ਗਈਆਂ ਨੇ।
ਹੂੰ ਹੂੰ
ਦੇਖੋ ਜੀ, ਕਾਨੂੰਨੀ ਤੌਰ ਦੇ ਉੱਤੇ ਤਾਂ ਗੱਲ ਇਹ ਹੈ ਕਿ ਜੇ ਤੁਹਾਡੇ ਉੱਤੇ ਐਨ ਐਸ ਏ ਲੱਗੀ ਹੈ ਜਾਂ ਤੁਹਾਡੇ ਉੱਤੇ ਯੂ ਏ ਪੀ ਏ ਲੱਗੀ ਹੈ ਜਾਂ ਤੁਹਾਡੇ ਉੱਤੇ ਕੋਈ ਹੋਰ ਧਾਰਾ ਲੱਗੀ ਹੈ, ਤਾਂ ਤੁਸੀਂ ਉਹ ਧਾਰਾ ਨੂੰ ਅਦਾਲਤ ਦੇ ਵਿੱਚ ਚੈਲੰਜ ਕਰ ਸਕਦੇ ਹੋ।
ਹੂੰ
ਤੇ ਤੁਹਾਡੇ ਉੱਤੇ ਜੇਕਰ ਲੱਗੀ ਧਾਰਾ ਸਰਕਾਰ ਜਾਂ ਜਿਹਦੇ ਵੱਲੋਂ ਕੋਈ ਕੇਸ ਲਗਾਇਆ ਗਿਆ, ਜਿਵੇਂ ਆਪਾਂ ਸਿੰਪਲ ਸ਼ਬਦਾਂ ਦੇ ਵਿੱਚ ਵੀ ਕਹਿ ਦਿੰਦੇ ਹਾਂ ਕਿ ਤੁਹਾਡੀ ਮੇਰੀ ਲੜਾਈ ਹੋਈ, ਤੁਸੀਂ ਮੇਰੇ ਤੇ ਕੇਸ ਲਵਾਤਾ ਤੇ ਮੈਂ ਤੁਹਾਡੇ ਤੇ ਸਟੇ ਲਵਾਤੀ, ਤਾਂ ਆਪਾਂ ਇਸ ਵਿੱਚ ਚੱਲੀਏ ਕਿ ਕ੍ਰਾਸ ਐਫ ਆਈ ਆਰ ਕਰਾ ਦਿੰਦੇ ਹਾਂ ਜਾਂ ਫਿਰ ਕ੍ਰਾਸ ਪਟੀਸ਼ਨ ਪਾ ਦਿੰਦੇ ਹਾਂ।
ਹੂੰ
ਤਾਂ ਇਸ ਸਭ ਦੇ ਵਿੱਚ ਹੁੰਦਾ ਇਹ ਹੈ ਕਿ ਜੇ ਤੁਸੀਂ ਫਾਈਲ ਵਾਪਸ ਲੈ ਲਈ, ਆਪਣਾ ਕੇਸ ਵਾਪਸ ਲੈ ਲਿਆ, ਤਾਂ ਦੂਸਰਾ ਪੱਖ ਦਾ ਵੀ ਇਹੀ ਬਣਦਾ ਕਿ ਅਸੀਂ ਕੇਸ ਵਾਪਸ ਲੈ ਕੇ ਨਾਰਮਲ ਡੀਲ ਕਰਕੇ ਕਿ ਇੱਕ ਦੂਸਰੇ ਦੇ ਨਾਲ ਰਾਜੀਨਾਮਾ ਕਰਕੇ ਕੰਮ ਨਿਬੇੜ ਲਈਏ, ਆਪਣਾ ਮਸਲਾ ਵਿਵਾਦ ਨਿਬੇੜ ਲਈਏ।
ਹੂੰ ਹੂੰ ਜੀ
ਤੇ ਜੇ ਹੁਣ ਸਰਕਾਰ ਨੇ ਐਨਐਸਏ ਵਾਪਸ ਹੀ ਲੈ ਲਈ, ਪ੍ਰਸ਼ਾਸਨ ਨੇ ਐਨਐਸਏ ਵਾਪਸ ਹੀ ਕਰਤੀ ਕਿ ਇਹਨਾਂ ਦੇ ਉੱਤੇ ਐਨਐਸਏ ਕੰਟੀਨਿਊ ਨਹੀਂ ਕੀਤੀ ਜਾਏਗੀ, ਤਾਂ ਫਿਰ ਉਹ ਪਟੀਸ਼ਨ ਕੋਈ ਅੱਗੇ ਜਾ ਕੇ ਵੈਲਿਡ ਜਿਹੜੀ ਆ ਨਹੀਂ ਰਹਿ ਜਾਂਦੀ।
ਹੂੰ
ਪਰ ਹਾਂ, ਸੇਫ ਸਾਈਡ ਦੇ ਲਈ ਇਹ ਜ਼ਰੂਰ ਕਰ ਸਕਦੇ ਨੇ ਕਿ ਹਾਂ ਦੇਖੋ ਜੀ, ਸਰਕਾਰ ਜਾਂ ਪ੍ਰਸ਼ਾਸਨ ਕੱਲ੍ਹ ਨੂੰ ਇਹ ਕਹਿ ਦਿੰਦਾ ਕਿ ਨਹੀਂ, ਇਹਨਾਂ ਦੇ ਉੱਤੇ ਐਨਐਸਏ ਲੱਗਣੀ ਚਾਹੀਦੀ ਹੈ, ਡਿਬਰੂਗੜ੍ਹ ਹੀ ਰਹਿਣੇ ਚਾਹੀਦੇ ਨੇ, ਤਾਂ ਜ਼ਰੂਰ ਤੁਹਾਨੂੰ ਇੱਕ ਹਾਰਡਕੋਰ ਜਿਹੜੀ ਆ ਪਟੀਸ਼ਨ ਪਾਣੀ ਪਏਗੀ। ਪਰ ਇਹਦੇ ਵਿੱਚ ਵੀ ਬਹੁਤ ਸਾਰੇ ਲੰਬੇ ਪ੍ਰੋਸੈਸ ਹੁੰਦੇ ਨੇ ਸੁਖਬੀਰ। ਉਹ ਪਟੀਸ਼ਨ ਤੁਸੀਂ ਵਾਪਸ ਲਓ ਨਾ ਨਾ ਲਓ, ਪਰ ਕੱਲ੍ਹ ਨੂੰ ਜੇਕਰ ਤੁਹਾਡੇ ਉੱਤੇ ਐਨਐਸਏ ਹਟ ਗਈ ਤਾਂ ਪਟੀਸ਼ਨ ਤੁਹਾਡੀ ਜ਼ਰੂਰ ਖਤਮ ਹੋ ਜਾਏਗੀ।
ਬਿਲਕੁਲ, ਬਹੁਤ ਮਿਹਰਬਾਨੀ ਹੈ ਤਮਾਮ ਕੀਮਤੀ ਉਹਨਾਂ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕਰਨ ਦੇ ਲਈ। ਪਰ ਤਸਵੀਰਾਂ ਬੇਹੱਦ ਖਾਸ ਨੇ, ਤਸਵੀਰਾਂ ਜ਼ਰੂਰ ਇੱਕ ਤਰੀਕੇ ਦੇ ਨਾਲ ਆਸ ਜਗਾਉਂਦੀਆਂ ਨੇ ਉਹਨਾਂ ਸਮਰਥਕਾਂ ਦੇ ਮਨ ਦੇ ਵਿੱਚ, ਉਹਨਾਂ ਪਰਿਵਾਰਕ ਮੈਂਬਰਾਂ ਦੇ ਮਨ ਦੇ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਨੂੰ ਚਾਹਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਮਨ ਦੇ ਵਿੱਚ ਵੀ ਇਸ ਦੇ ਨਾਲ ਆਸ ਉਮੀਦ ਕਾਮਨਾ ਜਾਗੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਐਨਐਸਏ ਦੀ ਮਿਆਦ ਖਤਮ ਹੋਏਗੀ ਤਾਂ ਉਹਨਾਂ ਨੂੰ ਵੀ ਇਸੇ ਤਰੀਕੇ Punjab ਲਿਆਂਦਾ ਜਾਏਗਾ। ਪਰ ਇਸ ਸਭ ਦੇ ਦਰਮਿਆਨ ਆ ਜਿਸ ਤਰੀਕੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹਨਾਂ ਜਾਣਕਾਰੀਆਂ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਤੁਹਾਡੇ ਕੋਲ ਹੈ, ਕਮੈਂਟ ਦੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸਾਂਝਾ ਆਪਣੇ ਸੱਜਣਾ, ਮਿੱਤਰਾਂ, ਦੋਸਤਾਂ, ਬੇਲੀਆਂ ਦੇ ਨਾਲ ਵੀ ਜ਼ਰੂਰ ਕਰਦੇ ਜਾਣਾ। ਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਸਾਥੀ ਜਿਹੜੇ ਨੇ Punjab ਵਾਲੇ ਪਾਸੇ ਨੂੰ ਆਉਣ ਦੀਆਂ